ਸਾਥੀਓ, ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ ਜੀ Nawanshahr ਚੰਡੀਗੜ੍ਹ ਰੋਡ ਵਿਖੇ livasa hospital. ਔਰ livasa hospital ਆਪਣੇ ਆਪ ਵਿੱਚ ਹੀ ਕਹਿੰਦਾ ਹੈ ਕਿ ਜੀਵਨ ਜੀਣ ਦੀ ਆਸਾ, ਮਤਲਬ ਵੱਡਾ ਜੀਵਨ ਜੀਣ ਦੀ ਆਸਾ, ਔਰ ਇਹ ਹਸਪੀਟਲ ਮਰੀਜ਼ਾਂ ਦੀਆਂ ਆਸਾਂ ਨੂੰ ਪੂਰਾ ਵੀ ਕਰਦਾ। ਅਟੈਕ ਆ ਗਿਆ ਜਾਂ ਕੈਨੇਡਾ ਦੀ ਗੱਲ ਕਰ ਲਈ, ਉਧਰ ਬਹੁਤ heart attack ਜਿਹੜੇ ਨੌਜਵਾਨਾਂ ਨੂੰ ਆ ਰਹੇ ਆ, ਸਾਇਲੈਂਟ ਅਟੈਕ ਆ ਰਹੇ ਆ, ਉਹਦੇ ਪਿੱਛੇ ਕਾਰਨ ਕੀ ਸਮਝਦੇ ਹੋ?
ਹੂੰ। ਦੇਖੋ, ਇਹਦੇ ਪਿੱਛੇ ਕਾਰਨ ਸਾਡੀ ਚੇਂਜਿੰਗ ਜਿਹੜੀ ਲਾਈਫ ਸਟਾਈਲ ਜਿਹੜਾ ਚੇਂਜ ਹੋ ਰਿਹਾ ਹੈ, ਉਹਦੇ ਕਰਕੇ ਹੀ ਇਹ ਨੌਜਵਾਨਾਂ ਦੇ ਵਿੱਚ ਵੀ heart attack ਦੀ ਪ੍ਰੋਬਲਮ ਵੱਧ ਰਹੀ ਹੈ।
ਜੀ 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 ਜੀ
ਠੀਕ ਹੈ, ਅਤੇ ਅੱਜ ਕੱਲ੍ਹ ਜਿੱਦਾਂ ਕਿ ਤੁਹਾਨੂੰ ਪਤਾ ਹੈ, ਲੋਕ ਅੱਜ ਕੱਲ੍ਹ ਸਟ੍ਰੈਸ ਇੱਕ ਤਾਂ ਬਹੁਤ ਜ਼ਿਆਦਾ ਹੈ ਬੱਚਿਆਂ ਦੇ ਵਿੱਚ ਅਤੇ ਨੌਜਵਾਨਾਂ ਦੇ ਵਿੱਚ, ਉਹ ਸਭ ਤੋਂ ਵੱਡਾ ਕਾਰਨ ਹੈ।
ਜੀ ਜੀ। ਸਾਇਲੈਂਟ ਅਟੈਕ 'ਚ ਕੋਈ ਲੱਛਣ ਪਹਿਲਾਂ ਸਾਹਮਣੇ ਨਹੀਂ ਆਉਂਦਾ, ਕੋਈ ਸਿੰਪਟਮ ਸਾਹਮਣੇ ਨਹੀਂ ਆਉਂਦੇ ਪਹਿਲਾਂ?
ਦੇਖੋ, ਸਾਇਲੈਂਟ ਅਟੈਕ ਦੇ ਵਿੱਚ ਸਿੰਪਟਮਸ ਆਉਂਦੇ ਆ।
ਹੂੰ
ਸਾਇਲੈਂਟ ਅਟੈਕ ਆਪਾਂ ਉਹਨੂੰ ਕਹਿੰਦੇ ਹਾਂ ਜਿਹਦੇ ਵਿੱਚ ਛਾਤੀ ਦੇ ਵਿੱਚ ਅਟ ਦਰਦ ਨਹੀਂ ਹੁੰਦਾ ਜਦੋਂ ਅਟੈਕ ਹੁੰਦਾ।
ਹੂੰ ਹੂੰ
ਠੀਕ ਹੈ, ਸਾਇਲੈਂਟ ਅਟੈਕ ਬਹੁਤ ਕਾਮਨਲੀ ਓਲਡ ਏਜ ਵਾਲੇ ਜਿਹੜੇ ਪੇਸ਼ੈਂਟ ਹੁੰਦੇ ਆ, ਜਿਨ੍ਹਾਂ ਦੀਆਂ ਨਸਾਂ ਵੀਕ ਹੋ ਚੁੱਕੀਆਂ ਹੁੰਦੀਆਂ, ਉਹ ਦਰਦ ਮਹਿਸੂਸ ਨਹੀਂ ਕਰ ਪਾਉਂਦੇ।
ਜੀ, ਓਕੇ।
ਸ਼ੂਗਰ ਦੇ ਮਰੀਜ਼ ਜਿਹੜੇ ਹੁੰਦੇ ਆ, ਉਹਨਾਂ ਦੇ ਵਿੱਚ ਸਾਇਲੈਂਟ ਅਟੈਕ ਬਹੁਤ ਕਾਮਨ ਹੁੰਦਾ। ਸ਼ੂਗਰ ਦੇ ਮਰੀਜ਼ ਕਈ ਕਹਿੰਦੇ ਸਾਨੂੰ ਸਿਰਫ ਘਬਰਾਹਟ ਜਿਹੀ ਹਲਕੀ ਜਿਹੀ ਹੋਈ ਸੀ, ਸਾਨੂੰ ਦਰਦ ਤਾਂ ਹੋਇਆ ਹੀ ਨਹੀਂ ਹੋਇਆ।
ਦੀ ਸਰ ਗੱਲ ਗੱਲ ਕਰੀਏ ਤਾਂ ਇੱਧਰ ਜ਼ਿਆਦਾਤਰ ਲੋਕਾਂ ਨੂੰ ਇੱਕ ਐਸਿਡ ਦੀ ਪ੍ਰੋਬਲਮ ਵੀ ਹੈਗੀ ਆ ਪੇਟ ਨੂੰ ਨਾਲ ਲੈ ਕੇ, ਤਾਂ ਫਿਰ ਉਹ ਡਿਫਰੈਂਸ਼ੀਏਟ ਕਿਵੇਂ ਕਰਨ ਕਿ ਇਹ ਐਸਿਡ ਬਣਿਆ, ਗੈਸ ਬਣ ਗਈ ਹੈ, ਕੋਈ ਮਿਲਾਵਟੀ ਚੀਜ਼ ਖਾ ਲਈ ਉਹਦੇ ਕਰਕੇ ਕਿ heart attack ਹੈ?
ਹਾਂਜੀ। ਹੂੰ।
ਜੇ heart attack ਹੈ ਤਾਂ ਉਹਦੇ ਵਿੱਚ ਕਿੰਨੀ ਦੇਰ ਦੇ ਵਿੱਚ ਵਿੱਚ ਡਾਕਟਰ ਕੋਲ ਪਹੁੰਚਣਾ ਹੁੰਦਾ ਤਾਂ ਜੋ ਬਚਾਅ ਕੀਤਾ ਜਾ ਸਕੇ?
ਹਾਂ। ਦੇਖੋ, ਅਗਰ ਤੁਹਾਨੂੰ ਘਬਰਾਹਟ ਹੋ ਰਹੀ ਹੈ ਸਡਨਲੀ, ਤੁਹਾਨੂੰ ਕੱਚੀਆਂ ਤਰੇਲੀਆਂ ਜਿਹਨੂੰ ਆਪਾਂ ਕਾਮਨ ਲੈਂਗੁਏਜ 'ਚ ਕਹਿ ਦਿੰਦੇ ਹਾਂ, ਪਸੀਨਾ ਆ ਗਿਆ, ਨਾਲ ਘਬਰਾਹਟ ਹੋ ਰਹੀ ਆ, ਜਾਂ ਤੁਹਾਡਾ ਜਿਹੜਾ ਦਰਦ ਹੈ ਉਹ ਲੈਫਟ ਆਰਮ ਦੇ ਵਿੱਚ ਜਾ ਰਿਹਾ, ਸਡਨਲੀ ਬੈਠੇ ਬੈਠੇ ਤੁਹਾਨੂੰ ਇੱਦਾਂ ਦੇ ਸਿੰਪਟਮਸ ਆ ਰਹੇ ਆ, ਤਾਂ ਉਹ heart attack ਦੇ ਹੋ ਸਕਦੇ।
ਜੀ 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 ਜੀ।
ਅਗਰ ਫਿਫਟੀ ਮਦਰ ਸਿਕਸਟੀ ਦੀ ਏਜ ਤੋਂ ਕਿਸੇ ਨੂੰ ਪਹਿਲਾਂ heart attack ਹੋਇਆ ਹੈ ਜਾਂ ਫਾਦਰ ਨੂੰ ਫਿਫਟੀ ਦੀ ਏਜ ਤੋਂ ਪਹਿਲਾਂ heart attack ਹੋਇਆ ਹੈ, ਹੈ ਨਾ, ਮੇਲਸ ਦੇ ਵਿੱਚ ਫਿਫਟੀ, ਫੀਮੇਲਸ ਦੇ ਵਿੱਚ ਸਿਕਸਟੀ ਮੰਨਿਆ ਜਾਂਦਾ, ਅਤੇ ਉਹ ਉਹ ਲੋਕ ਇਹਦਾ ਮਤਲਬ ਫੈਮਿਲੀ ਹਿਸਟਰੀ ਉਹਨਾਂ ਦੀ ਬਹੁਤ ਸਟਰੋਂਗ ਹੈ।
ਫਾਦਰ, ਮਤਲਬ ਜੇ ਕੋਈ ਪੈਂਤੀ ਸਾਲ ਦੀ ਉਮਰ ਤੋਂ ਟੱਪ ਗਿਆ, ਉਹਦੇ ਮਦਰ ਫਾਦਰ ਨੂੰ ਰੱਬ ਨਾ ਕਰੇ ਕਿਤੇ ਕਦੀ ਖੁਦਾ ਨਾ ਖਾਸਤਾ ਦੀ ਪ੍ਰੋਬਲਮ ਆਈ ਹੋਵੇ, ਤਾਂ ਉਹਨੂੰ ਰੈਗੂਲਰ ਚੈੱਕਅਪ ਕਰਾਉਣਾ ਚਾਹੀਦਾ, ਐਗਜ਼ਾਮਿਨ ਕਰਾ ਲੈਣਾ ਚਾਹੀਦਾ।
ਹਾਂ। ਹੂੰ। ਰੈਗੂਲਰ ਚੈੱਕਅਪ ਕਰਵਾਉਣਾ ਚਾਹੀਦਾ, ਰੈਗੂਲਰ ਐਗਜ਼ਾਮਿਨ ਕਰਵਾਉਣਾ ਚਾਹੀਦਾ। ਇੱਦਾਂ ਦਾ ਨਹੀਂ ਹੈ ਕਿ ਨੋਨ ਵੈਜ ਬੁਰਾ ਹੈ, ਮਤਲਬ ਠੀਕ ਹੈ, ਨੋਨ ਵੈਜ ਨੂੰ ਬਣਾਉਣ ਦੇ ਤਰੀਕੇ ਦੀ ਪ੍ਰੋਬਲਮ ਹੈ।
ਹੂੰ ਹੂੰ ਹੂੰ
ਜੇ ਆਪਾਂ ਨੋਨ ਵੈਜ ਨੂੰ ਕਿਸ ਤਰੀਕੇ ਨਾਲ ਬਣਾਉਂਦੇ ਹਾਂ, ਉਹ ਇੰਪੋਰਟੈਂਟ ਹੈ।
ਹੂੰ
ਅਗਰ ਆਪਾਂ ਉਹਨੂੰ ਤਲਦੇ ਹਾਂ ਜਾਂ ਉਹਨੂੰ ਫਰਾਈਡ ਚੀਜ਼ਾਂ ਜ਼ਿਆਦਾ ਲੈਂਦੇ ਹਾਂ, ਹੈ ਨਾ, ਫਰਾਈਡ ਅਗਰ ਕਰਦੇ ਹਾਂ, ਤਾਂ ਉਹ ਨੋਨ ਵੈਜ ਉਸ ਤਰੀਕੇ ਨਾਲ ਬੈਡ ਹੈ।
ਹੂੰ ਮੰਨ ਲਓ ਹੁਣ ਕੋਈ ਵੀਡੀਓ ਦੇਖ ਕੇ ਆ ਗਿਆ ਕਿ ਅਤਿਲ ਜੀ ਸਾਡੇ ਰਾਹੋਂ ਦੇ ਆ, ਜਾਂ ਕੋਈ ਨਵੇਂ ਸ਼ਹਿਰ ਤੋਂ ਹੈਗਾ ਕਿ ਰਾਹੋਂ ਵਾਲੇ ਬੰਦੇ ਬਹੁਤ ਚੰਗੇ ਹੁੰਦੇ ਆ, ਚੋਪੜੇ ਤਾਂ ਵੈਸੇ ਹੀ ਬੜੇ ਚੰਗੇ ਆ, ਕਿ ਚੱਲਦੇ ਆ ਵੀ ਅਤਿਲ ਜੀ ਮੈਂ ਟੈਸਟ ਬਾਹਰੋਂ ਕਰਾਏ ਸੀ, ਉਹ ਵੀ ਦੇਖ ਲਓਗੇ ਕਿ ਤੁਸੀਂ ਕਹੋਗੇ ਨਾ ਬਈ ਪਹਿਲਾਂ ਜਾ ਕੇ ਟੈਸਟ ਕਰਾ ਕੇ ਆਓ, ਕਿ ਸਾਰੇ ਬਲੱਡ ਟੈਸਟ ਕਰਾ ਲਓ?
ਈਕੋ ਮਸ਼ੀਨ ਹੈ। ਹਾਂਜੀ ਹਾਂਜੀ। ਅੱਛਾ, ਠੀਕ। ਹਾਂਜੀ ਹਾਂਜੀ। ਨਹੀਂ ਨਹੀਂ, ਅਸੀਂ ਨਹੀਂ, ਜੇ ਕੋਈ ਬਾਹਰੋਂ ਵੀ ਕਰਾ ਕੇ ਆਉਂਦਾ ਲੈਬ, ਅਸੀਂ ਹਜੇ ਵੀ ਸਾਡੀ ਇਹੀ ਜਿਹੜੀ ਉਹ ਆ ਮਤਲਬ ਸਾਡੀ ਪ੍ਰਾਇਰਟੀ ਹੈ ਕਿ ਕੋਈ ਬਾਹਰੋਂ ਕਰਾ ਕੇ ਆ ਰਿਹਾ ਤਾਂ ਅਸੀਂ ਉਹ ਟੈਸਟ ਨੂੰ ਪਹਿਲਾਂ ਦੇਖਦੇ ਹਾਂ।
ਹੂੰ ਸੋਚ ਹੈ ਜੀ। ਅੱਛਾ ਸਰ, ਇੱਕ ਤਾਂ ਗੁਰਪ੍ਰੀਤ ਘੁੱਗੀ ਉਹਨਾਂ ਨੇ ਬੜੀ ਇੰਟਰਸਟਿੰਗ ਗੱਲ ਕਹੀ, ਉਹ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣੀ ਹੋਈ। ਉਹ ਕਹਿੰਦੇ ਕਿ ਲੇਡੀਜ਼ ਨੂੰ heart attack ਘੱਟ ਆਉਂਦੇ ਆ ਮਰਦਾਂ ਦੇ ਕੰਪੇਅਰ ਕਰੀਏ ਤਾਂ, ਉਹਦਾ ਕਾਰਨ ਇਹ ਹੈ ਕਿ ਔਰਤਾਂ ਚੁਗਲੀਆਂ ਕਰਕੇ ਮਨ ਹੌਲਾ ਕਰ ਲੈਂਦੀਆਂ। ਇਹ ਗੱਲ ਕਿੰਨੀ ਕੁ ਸੱਚ ਹੈ?
ਇਹ ਗੱਲ 'ਚ ਸੱਚਾਈ ਅਗਰ ਕਹਿ ਸਕਦੇ ਤਾਂ ਹੈ ਥੋੜ੍ਹੀ, ਲੇਕਿਨ ਉਹਦਾ ਕਾਰਨ ਉਹਦਾ ਕਾਰਨ
ਵੈਂਟੀਲ ਵੈਂਟੀਲੇਟਰ ਨੇ livasa ਇੱਕ ਵਧੀਆ ਬ੍ਰਾਂਡ ਹੈ, ਮੈਂ ਜਾ ਰਿਹਾ, ਕੀ ਮੇਰੀ ਜਿਹੜੀ ਬਿਮਾਰੀ ਹੈ ਉਹ ਕੰਪਲੀਟਲੀ ਕਿਉਰ ਹੋਵੇਗੀ?
ਦੇਖੋ, ਦਿਲ ਦੇ ਦਿਲ ਦੀ ਸਾਰੇ ਬਿਮਾਰੀਆਂ ਅਸੀਂ ਇੱਥੇ ਕਿਉਰ ਕਰਦੇ ਹਾਂ, ਸਟਾਰਟਿੰਗ ਫਰੋਮ ਮਤਲਬ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ, ਜੋ ਵੀ ਕੋਈ ਪ੍ਰੋਬਲਮ ਹੈ ਹਾਰਟ ਦੀ, ਹੈ ਨਾ, ਕੋਈ ਕੰਜਨਾਈਟਲ ਹਾਰਟ ਡਿਜ਼ੀਜ਼ ਹੈ, ਕੋਈ ਹਾਰਟ ਦੇ ਵੈਲਵਸ ਦੀ ਪ੍ਰੋਬਲਮ ਹੈ ਜਾਂ ਹਾਰਟ ਦੀ ਨਸਾਂ ਦੀ ਪ੍ਰੋਬਲਮ ਹੈ, ਸਾਰੇ ਸਾਰਾ ਟਰੀਟਮੈਂਟ ਇੱਥੇ ਹੁੰਦਾ ਕੰਪਲੀਟ।
ਹੂੰ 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 ਜੀ, ਕਿ ਸਾਰੇ ਹਸਪੀਟਲਸ ਵਿੱਚ ਡਾਕਟਰ ਪੇਸ਼ੈਂਟ ਨੂੰ ਕਰਦੇ ਨੇ ਹੀਲ ਦੋਸਤੋ, ਪਰ ਗ੍ਰੇਟ ਹਸਪੀਟਲ ਵਿੱਚ ਗ੍ਰੇਟ ਡਾਕਟਰ ਪੇਸ਼ੈਂਟਸ ਨੂੰ ਹੀਲ ਦੇ ਨਾਲ ਦੀ ਨਾਲ ਜੀਣ ਦੀ ਦਿੰਦੇ ਨੇ ਹੋਪ ਦੋਸਤੋ। ਕਿ ਸਾਰੇ ਐਂਜਲਸ ਕੋਲ ਵਿੰਗਸ ਨਹੀਂ ਹੁੰਦੇ, ਕਈਆਂ ਕੋਲ ਹੁੰਦੇ ਨੇ ਵਾਈਟ ਕੋਟ ਤੇ ਸਟੈਟੋਸਕੋਪ ਦੋਸਤੋ, ਸਟੈਟੋਸਕੋਪ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਪਹੁੰਚੇ ਹੋਏ ਹਾਂ ਜੀ Nawanshahr ਚੰਡੀਗੜ੍ਹ ਰੋਡ ਵਿਖੇ livasa hospital, ਔਰ livasa hospital ਆਪਣੇ ਆਪ ਵਿੱਚ ਹੀ ਕਹਿੰਦਾ ਹੈ ਕਿ ਜੀਵਨ ਜੀਣ ਦੀ ਆਸਾ, ਮਤਲਬ ਵੱਡਾ ਜੀਵਨ ਜੀਣ ਦੀ ਆਸਾ, ਔਰ ਇਹ ਹਸਪੀਟਲ ਮਰੀਜ਼ਾਂ ਦੀਆਂ ਆਸਾਂ ਨੂੰ ਪੂਰਾ ਵੀ ਕਰਦਾ। ਇੱਥੇ ਜਿਹੜੀ ਇਹ ਉੱਚ ਪੱਧਰੀ ਸੇਵਾਵਾਂ ਦਿੰਦੇ ਹਨ, ਉਸ ਦੇ ਚੱਲਦਿਆਂ ਇਹ ਜਿਹੜਾ ਹਸਪੀਟਲ ਹੈ ਜ਼ਿਲ੍ਹੇ ਦਾ ਪ੍ਰਮੁੱਖ ਹਸਪੀਟਲ ਬਣਿਆ ਹੋਇਆ, ਤੇ ਨਾਲ ਦੀ ਨਾਲ ਜੋ ਇੱਥੇ ਆਧੁਨਿਕ ਮਸ਼ੀਨਰੀ ਹੈ, ਮਤਲਬ ਟੌਪ ਨੋਚ ਜੋ ਇੱਥੇ ਟੈਕਨੋਲੋਜੀ ਹੈ, ਤਜਰਬੇਕਾਰ ਡਾਕਟਰ ਹਨ ਅਤੇ ਜੀ ਜਾਨ ਨਾਲ ਕੰਮ ਕਰਨ ਵਾਲਾ ਜਿਹੜਾ ਸਟਾਫ ਹੈ, ਉਸ ਦੀ ਬਦੌਲਤ ਮਰੀਜ਼ਾਂ ਨੂੰ ਜਿਹੜਾ ਆ ਉੱਤਮ ਮਰੀਜ਼ਾਂ ਨੂੰ ਉੱਤਮ ਇਲਾਜ ਇੱਥੇ ਜਿਹੜਾ ਉਪਲਬਧ ਹੁੰਦਾ। ਜੇ ਗੱਲ ਕਰੀਏ ਤਾਂ ਤਕਨੀਕ, ਵਿਗਿਆਨ, ਤਜਰਬਾ ਅਤੇ ਮਰੀਜ਼ਾਂ ਪ੍ਰਤੀ ਇਮਾਨਦਾਰੀ ਦਾ ਸੁਮੇਲ ਹੈ livasa ਹਸਪਤਾਲ। ਇੱਥੇ ਐਡਵਾਂਸ ਡਾਇਗਨੋਸਟਿਕ ਸਹੂਲਤਾਂ ਮੌਜੂਦ ਹਨ ਜੋ ਇਨਸ਼ੋਰ ਕਰਦੀਆਂ ਹਨ ਕਿ ਡਾਇਗਨੋਸਿਸ ਦੀ ਐਕੂਰੇਸੀ ਜਿਹੜੀ ਹੈ ਉਹ ਪ੍ਰੋਪਰ ਆਵੇ, ਤਾਂ ਜੋ ਮਰੀਜ਼ ਨੂੰ ਬੈਸਟ ਟਰੀਟਮੈਂਟ ਪ੍ਰਦਾਨ ਕੀਤਾ ਜਾ ਸਕੇ। ਸਾਥੀਓ, ਦਿਲ ਸਰੀਰ ਦਾ ਅਹਿਮ ਹਿੱਸਾ ਹੈ, ਦਿਲ ਹੈੱਡਕੁਆਟਰ ਹੈ ਸਰੀਰ ਦਾ, ਜੋ ਪੂਰੇ ਸਰੀਰ ਨੂੰ ਚਲਾਉਂਦਾ ਹੈ। ਔਰ ਜਿਹੜੇ ਚੰਗੇ ਡਾਕਟਰ ਹੁੰਦੇ ਨੇ, ਜਿਹੜੇ ਗ੍ਰੇਟ ਡਾਕਟਰ ਹੁੰਦੇ ਨੇ, ਉਹ ਇਕੱਲਾ ਇਲਾਜ ਨਹੀਂ ਕਰਦੇ, ਸਗੋਂ ਪੇਸ਼ੈਂਟ ਦੇ ਮਨ ਵਿੱਚੋਂ ਸਾਰੇ ਡਰ ਬਾਹਰ ਕੱਢਦੇ ਨੇ, ਤੇ ਦਿਲ ਦੇ ਰੋਗਾਂ ਲਈ ਜਿਹੜੇ ਦਿਲ ਦੇ ਡਾਕਟਰ ਹੁੰਦੇ ਨੇ ਉਹ ਅਹਿਮ ਰੋਲ ਨਿਭਾਉਂਦੇ ਨੇ। ਤਾਂ ਅੱਜ ਤੁਹਾਡੇ ਜਿੰਨੇ ਸਵਾਲ ਨੇ ਦਿਲ ਦੀ ਬਿਮਾਰੀਆਂ ਨੂੰ ਲੈ ਕੇ, ਉਹਨਾਂ ਤੇ ਚਰਚਾ ਕਰਨੀ ਹੈ। ਤਾਂ ਵੱਡੀ ਗੱਲ ਇਹ ਸਮਝ ਲਓ, ਤੁਹਾਡੇ ਦਿਲ ਦੇ ਜਿੰਨੇ ਡਰ ਤੁਸੀਂ ਦਿਲ 'ਚ ਲੁਕੋਏ ਹੋਏ ਆ, ਸਾਰੇ ਦੂਰ ਕਰਨੇ ਆ। ਪਹਿਲਾਂ ਤੁਹਾਨੂੰ ਮਿਲਾਉਂਦੇ ਆ Dr atil Chopra ਜੀ ਨਾਲ, ਸਵਾਗਤ ਕਰਦੇ ਆ, ਦਿਲ ਦੇ ਮਾਹਰ ਡਾਕਟਰ ਨੇ livasa ਤੋਂ, ਸਵਾਗਤ ਕਰਦੇ, ਫਿਰ ਲਵਾਂਗੇ ਸਵਾਲ। ਬਹੁਤ ਨਿੱਘਾ ਸਵਾਗਤ ਹੈ ਸਰ।
Welcome P B ਬੱਤੀ ਦੇ ਸਾਰੇ ਵਿਊਅਰਸ ਨੂੰ ਜੋ ਘਰ ਬੈਠ ਕੇ ਪੀਬੀ ਬੱਤੀ ਦੇਖ ਰਹੇ ਨੇ।
ਜੀ ਡਾਕਟਰ ਸਾਹਿਬ, ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ ਆ, ਅਸੀਂ ਉਹਨਾਂ ਦੇ ਦਿਲ ਚੋਂ ਦਿਲ ਦਾ ਡਰ ਕੱਢਣਾ, ਦਿਲ ਦੀ ਬਿਮਾਰੀਆਂ ਦਾ ਡਰ ਕੱਢਣਾ। ਤਾਂ ਸਭ ਤੋਂ ਪਹਿਲਾਂ ਮੇਰਾ ਸਵਾਲ ਇਹ ਆ ਕਿ ਕਿਹੜੀਆਂ-ਕਿਹੜੀਆਂ ਬਿਮਾਰੀਆਂ ਜਿਹੜੀਆਂ ਆ ਹਾਲ ਦੀ ਘੜੀ ਵੱਧ ਰਹੀਆਂ ਨੇ, ਉਹਦੇ ਕਾਰਨ ਕੀ ਹੈ, ਤੇ ਆਪਣੇ Nawanshahr ਏਰੀਆ ਦੀ ਗੱਲ ਕਰੀਏ, ਕਿਉਂਕਿ ਤੁਸੀਂ ਵੀ ਰਾਹੋਂ ਨੂੰ ਬਿਲੋਂਗ ਕਰਦੇ ਹੋ, ਆਪਣੇ ਜ਼ਿਲ੍ਹੇ ਵਿੱਚ ਕਿਹੜੀਆਂ-ਕਿਹੜੀਆਂ ਦਿਲ ਦੀਆਂ ਬਿਮਾਰੀਆਂ ਜਿਹੜੀਆਂ ਲੋਕਾਂ ਨੂੰ ਪਰੇਸ਼ਾਨ ਕਰ ਰਹੀਆਂ?
ਠੀਕ ਹੈ। ਹਾਂਜੀ, ਦੇਖੋ, ਜੋ ਦਿਲ ਦੀਆਂ ਬਿਮਾਰੀਆਂ ਹਨ, ਜੇ ਪੰਜਾਬ ਏਰੀਆ ਦੇ ਵਿੱਚ ਐਜ਼ ਅ ਹੋਲ ਆਪਾਂ ਅਗਰ ਲਈਏ ਜਾਂ ਨਾਰਥ ਇੰਡੀਆ ਦੇ ਵਿੱਚ ਆਪਾਂ ਦੇਖਦੇ ਹਾਂ ਤਾਂ ਕਾਫੀ ਨੇ।
ਜੀ ਜੀ
ਪੰਜਾਬ ਦੇ ਵਿੱਚ ਮੇਨ ਪ੍ਰੋਬਲਮ ਜਿਹੜੀ ਹੈ ਉਹ heart attack ਦੀ ਹੈ, ਉਹ ਕੋਰੋਨਰੀ ਆਰਟਰੀ ਡਿਜ਼ੀਜ਼ ਜਿਹਨੂੰ ਆਪਾਂ ਕਹੀਏ।
ਜੀ
ਇਹ ਜੋ ਕੋਲੈਸਟਰੋਲ ਹੈ ਜਾਂ ਜੋ ਆਪਾਂ ਆਪਣੇ ਖਾਣ ਪੀਣ ਜੋ ਜਿਸ ਤਰ੍ਹਾਂ ਦਾ ਇਹ ਆਪਣਾ ਜੀਵਨ ਸ਼ੈਲੀ ਆਪਾਂ ਕਹਿ ਲਈਏ, ਉਸ ਕਰਕੇ ਇਹ ਹਾਰਟ ਦੀ ਨਸਾਂ ਦੇ ਵਿੱਚ ਬਲੋਕੇਜ ਦੀ ਜਿਹੜੀ ਪ੍ਰੋਬਲਮ ਹੈ ਇਹ ਬਹੁਤ ਕਾਮਨ ਹੈ ਅਤੇ ਇਸ ਤੋਂ ਹੀ ਅੱਗੇ ਹਾਰਟ ਫੇਲੀਅਰ ਦੀ ਪ੍ਰੋਬਲਮ ਹੁੰਦੀ ਹੈ, ਠੀਕ ਹੈ।
ਜੀਵਨ ਸ਼ੈਲੀ। ਜੀ ਜੀ ਜੀ
ਅਤੇ ਉਸਦਾ ਇੱਕ ਕਾਰਨ ਬੀ ਪੀ ਵੀ ਹੈ। ਬੀ ਪੀ ਪਲੱਸ ਆਪਾਂ ਕਹਿ ਲਈਏ ਜੀਵਨ ਸ਼ੈਲੀ ਜੋ ਹੈ, ਆਪਣਾ ਖਾਣ ਪੀਣ, ਉਹਦੇ ਕਰਕੇ ਇਹ ਪ੍ਰੋਬਲਮ ਜ਼ਿਆਦਾ ਹੁੰਦੀ ਹੈ।
ਜੀ ਜੀ ਜਿਹੜੀ ਸਰ ਤੁਸੀਂ ਬਲੋਕੇਜ ਦੀ ਗੱਲ ਕਰਦੇ ਹੋ, ਉਹ ਇੱਕਦਮ ਹੀ ਹੋ ਜਾਂਦੀ ਹੈ ਕਿ ਹੌਲੀ ਹੌਲੀ ਹੁੰਦੀ ਹੈ ਜੀ?
ਹਾਂਜੀ, ਦੇਖੋ, ਬਲੋਕੇਜ ਜਿਹੜੀ ਹੁੰਦੀ ਆ ਉਹ ਹੌਲੀ ਹੌਲੀ ਕਰਕੇ ਹੁੰਦੀ ਹੈ, ਵਿਦ ਟਾਈਮ ਹੁੰਦੀ ਹੈ।
ਜੀ
ਜਿਹੜਾ ਆਪਣਾ ਬਾਡੀ ਦੇ ਵਿੱਚ ਜਿਹੜੀ ਨਸਾਂ ਆ ਜਿਹੜੀਆਂ ਹਾਰਟ ਨੂੰ ਸਪਲਾਈ ਕਰਦੀਆਂ, ਇਹਨਾਂ ਦੇ ਵਿੱਚ ਇਹਨਾਂ ਦੀ ਜਿਹੜੀ ਕਵਰਿੰਗ ਆ, ਉਹ ਕਵਰਿੰਗ ਦੇ ਵਿੱਚ ਹੌਲੀ ਹੌਲੀ ਕਰਕੇ ਕੋਲੈਸਟਰੋਲ ਦੇ ਡਿਪੋਜ਼ਿਟ ਹੁੰਦੇ ਰਹਿੰਦੇ ਆ, ਠੀਕ ਹੈ।
ਜੀ ਜੀ
ਉਹ ਬਲੋਕੇਜ ਉਹਦੇ ਕਰਕੇ ਹੌਲੀ ਹੌਲੀ ਵੱਧਦੀ ਰਹਿੰਦੀ ਹੈ ਅਤੇ ਜਦ ਤੱਕ ਬਲੋਕੇਜ ਦੇਖੋ ਅੱਸੀ ਪਰਸੈਂਟ ਨਹੀਂ ਪਹੁੰਚਦੀ ਤਦ ਤੱਕ ਇਹਦੇ ਬਾਰੇ ਪਤਾ ਵੀ ਨਹੀਂ ਚੱਲਦਾ। ਇਹ ਸਿੰਪਟਮਸ ਅੱਸੀ ਪਰਸੈਂਟ ਤੋਂ ਬਾਅਦ ਹੀ ਸਟਾਰਟ ਹੁੰਦੇ ਨੇ, ਠੀਕ ਹੈ।
ਅੱਛਾ ਜੀ।
ਤਦ ਤੱਕ
ਤੇ ਤੇ ਸਰ ਇਹ ਸਿੰਪਟਮਸ ਜਿਹੜੇ ਆ, ਜਦੋਂ ਜਾਂ ਪ੍ਰੋਬਲਮ ਜਿਹੜੀ ਸ਼ੁਰੂ ਹੁੰਦੀ ਹੈ, ਇਹ ਨੌਜਵਾਨਾਂ ਵਿੱਚ ਵੀ ਅੱਜ ਕੱਲ੍ਹ ਆ ਰਹੀ ਹੈ?
ਹੂੰ
ਕਿਉਂਕਿ ਆਪਾਂ ਜਦੋਂ ਦੇਖਦੇ ਹਾਂ, ਅਸੀਂ ਵੀ ਬੜੀ ਥਾਂ ਤੇ ਕਵਰੇਜ ਕਰਨ ਜਾਂਦੇ ਹਾਂ, ਪਤਾ ਲੱਗਦਾ ਜੀ ਕਿਸੇ ਨੌਜਵਾਨ ਨੂੰ heart attack ਆ ਗਿਆ, ਕੋਈ ਕਹਿੰਦੇ ਸਾਇਲੈਂਟ ਅਟੈਕ ਆ ਗਿਆ, ਜਾਂ ਕੈਨੇਡਾ ਦੀ ਗੱਲ ਕਰ ਲਈ, ਉਧਰ ਬਹੁਤ heart attack ਜਿਹੜੇ ਨੌਜਵਾਨਾਂ ਨੂੰ ਆ ਰਹੇ ਆ, ਸਾਇਲੈਂਟ ਅਟੈਕ ਆ ਰਹੇ ਆ, ਉਹਦੇ ਪਿੱਛੇ ਕਾਰਨ ਕੀ ਸਮਝਦੇ ਹੋ?
ਹੂੰ ਹੂੰ ਦੇਖੋ, ਇਹਦੇ ਪਿੱਛੇ ਕਾਰਨ ਸਾਡੇ ਚੇਂਜਿੰਗ ਜਿਹੜੀ ਲਾਈਫ ਸਟਾਈਲ ਜਿਹੜਾ ਚੇਂਜ ਹੋ ਰਿਹਾ ਹੈ, ਉਹਦੇ ਕਰਕੇ ਹੀ ਇਹ ਨੌਜਵਾਨਾਂ ਦੇ ਵਿੱਚ ਵੀ heart attack ਦੀ ਪ੍ਰੋਬਲਮ ਵੱਧ ਰਹੀ ਹੈ, ਠੀਕ ਹੈ।
ਜੀ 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 ਜੀ
ਅਤੇ ਅੱਜ ਕੱਲ੍ਹ ਜਿੱਦਾਂ ਕਿ ਤੁਹਾਨੂੰ ਪਤਾ ਹੈ, ਲੋਕ ਅੱਜ ਕੱਲ੍ਹ ਸਟ੍ਰੈਸ ਇੱਕ ਤਾਂ ਬਹੁਤ ਜ਼ਿਆਦਾ ਹੈ ਬੱਚਿਆਂ ਦੇ ਵਿੱਚ ਅਤੇ ਨੌਜਵਾਨਾਂ ਦੇ ਵਿੱਚ, ਉਹ ਸਭ ਤੋਂ ਵੱਡਾ ਕਾਰਨ ਹੈ।
ਜੀ ਜੀ।
ਦੂਜਾ ਅਲਕੋਹਲ ਹੋ ਗਿਆ ਜਾਂ ਸਮੋਕਿੰਗ ਹੋ ਗਈ, ਇਹ ਚੀਜ਼ਾਂ ਜਿੱਦਾਂ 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 ਵੱਧ ਰਹੀ ਹੈ, ਡਰੱਗਸ ਦੀ ਐਡਿਕਸ਼ਨ ਕਹਿ ਲਓ, ਉਹ ਚੀਜ਼ ਉਹ ਚੀਜ਼ ਦੀ heart attack ਨੂੰ ਮਤਲਬ ਇਨਕਰੀਜ਼ ਕਰ ਰਹੀ ਹੈ ਉਹਦੀ ਇੰਸੀਡੈਂਸ ਨੂੰ।
ਡਰੱਗਸ ਦੀ ਐਡਿਕਸ਼ਨ ਵੀ ਅੱਜ ਕੱਲ੍ਹ। ਜੀ ਜੀ। ਨੌਜਵਾਨਾਂ ਵਿੱਚ ਜ਼ਿਆਦਾ ਕਾਰਨ ਕੀ ਮੰਨਦੇ ਹੋ? ਜੀਵਨ ਸ਼ੈਲੀ ਜਿਹੜਾ ਲਾਈਫ ਸਟਾਈਲ ਚੇਂਜ ਹੋ ਗਿਆ ਉਹ, ਕਿ ਸਟ੍ਰੈਸ ਲੈਵਲ ਜਿਹੜਾ ਜ਼ਿਆਦਾ ਵੱਧ ਗਿਆ ਉਹ ਹੈ ਜੀ?
ਦੇਖੋ, ਦੋਨੋਂ ਹੀ ਆ, ਦੋਨੋਂ ਹੀ ਚੀਜ਼ਾਂ ਚੇਂਜ ਹੋ ਰਹੀਆਂ ਵਿਦ ਟਾਈਮ। ਜਿੱਦਾਂ ਮਾਡਰਨਾਈਜੇਸ਼ਨ ਹੋ ਰਹੀ ਹੈ, ਜਿੱਦਾਂ ਜਿੱਦਾਂ ਉਸ ਹਿਸਾਬ ਨਾਲ ਸਟ੍ਰੈਸ ਵੀ ਵੱਧ ਰਿਹਾ ਹੈ ਅਤੇ ਉਹ ਸਟ੍ਰੈਸ ਦੇ ਨਾਲ ਹੀ ਉਸ ਨੂੰ ਸਟ੍ਰੈਸ ਨੂੰ ਰਿਲੀਵ ਕਰਨ ਲਈ ਵੀ ਕਈ ਲੋਕ ਕਰ ਰਹੇ, ਕਈ ਆਪਣੇ ਇੰਜੋਇਮੈਂਟ ਲਈ ਵੀ ਕਰ ਰਹੇ ਆ, ਅਤੇ ਉਹ ਡਰੱਗਸ ਦੀ ਐਡਿਕਸ਼ਨ ਵੀ ਇੱਕ ਵੱਧ ਰਹੀ ਹੈ। ਅਤੇ ਦੋਨੋਂ ਚੀਜ਼ਾਂ ਹੀ ਵੱਧ ਰਹੀਆਂ ਅਤੇ ਦੋਨੋਂ ਹੀ ਇੰਪੋਰਟੈਂਟ ਕੋਜ਼ ਹੈ ਇਹ ਜੋ ਇਨਕਰੀਜ਼ ਹੋ ਰਹੀ ਆ ਇੰਸੀਡੈਂਸ heart attack ਦਾ ਜਾਂ ਬਲੋਕੇਜ ਦਾ ਜੋ ਇੰਸੀਡੈਂਸ ਇਨਕਰੀਜ਼ ਹੋ ਰਿਹਾ, ਇਹ ਦੋਨੋਂ ਹੀ ਬਹੁਤ ਵੱਡਾ ਕਾਰਨ ਹੈ ਇਸ ਚੀਜ਼ ਦਾ।
ਸਰ, ਸਾਇਲੈਂਟ ਅਟੈਕ 'ਚ ਕੋਈ ਲੱਛਣ ਪਹਿਲਾਂ ਸਾਹਮਣੇ ਨਹੀਂ ਆਉਂਦਾ, ਕੋਈ ਸਿੰਪਟਮ ਸਾਹਮਣੇ ਨਹੀਂ ਆਉਂਦੇ ਪਹਿਲਾਂ?
ਦੇਖੋ, ਸਾਇਲੈਂਟ ਅਟੈਕ ਦੇ ਵਿੱਚ ਸਿੰਪਟਮਸ ਆਉਂਦੇ ਆ।
ਹੂੰ
ਸਾਇਲੈਂਟ ਅਟੈਕ ਆਪਾਂ ਉਹਨੂੰ ਕਹਿੰਦੇ ਹਾਂ ਜਿਹਦੇ ਵਿੱਚ ਛਾਤੀ ਦੇ ਵਿੱਚ ਦਰਦ ਨਹੀਂ ਹੁੰਦਾ ਜਦੋਂ ਅਟੈਕ ਹੁੰਦਾ, ਠੀਕ ਹੈ।
ਹੂੰ ਹੂੰ
ਸਾਇਲੈਂਟ ਅਟੈਕ ਬਹੁਤ ਕਾਮਨਲੀ ਓਲਡ ਏਜ ਵਾਲੇ ਜਿਹੜੇ ਪੇਸ਼ੈਂਟ ਹੁੰਦੇ, ਜਿਨ੍ਹਾਂ ਦੀਆਂ ਨਸਾਂ ਵੀਕ ਹੋ ਚੁੱਕੀਆਂ ਹੁੰਦੀਆਂ, ਉਹ ਦਰਦ ਮਹਿਸੂਸ ਨਹੀਂ ਕਰ ਪਾਉਂਦੇ।
ਜੀ, ਓਕੇ,
ਸ਼ੂਗਰ ਦੇ ਮਰੀਜ਼ ਜਿਹੜੇ ਹੁੰਦੇ ਆ, ਉਹਨਾਂ ਦੇ ਵਿੱਚ ਸਾਇਲੈਂਟ ਅਟੈਕ ਬਹੁਤ ਕਾਮਨ ਹੁੰਦਾ। ਸ਼ੂਗਰ ਦੇ ਮਰੀਜ਼ ਕਈ ਕਹਿੰਦੇ ਸਾਨੂੰ ਸਿਰਫ ਘਬਰਾਹਟ ਜਿਹੀ ਹਲਕੀ ਜਿਹੀ ਹੋਈ ਸੀ, ਸਾਨੂੰ ਦਰਦ ਤਾਂ ਹੋਇਆ ਹੀ ਨਹੀਂ ਹੈ।
ਹੂੰ
ਲੇਕਿਨ ਉਹ ਘਬਰਾਹਟ ਵੀ ਜਿਹੜੀ ਆ, ਤੁਹਾਨੂੰ ਉਹਨੂੰ ਵੀ ਸੀਰੀਅਸਲੀ ਲੈਣਾ ਆ, ਜਾਂ ਕੋਈ ਵੀ ਇੱਦਾਂ ਦਾ ਸਿੰਪਟਮ ਹੈ ਹਲਕਾ ਜਿਹਾ, ਤੁਹਾਨੂੰ ਸਾਹ ਦੀ ਪ੍ਰੋਬਲਮ ਵੀ ਆਈ ਹੈ, ਜ਼ਰੂਰੀ ਨਹੀਂ ਕਿ ਦਰਦ ਹੀ ਹੋਏਗਾ, ਈਵਨ ਸਾਹ ਦੀ ਪ੍ਰੋਬਲਮ ਦੇ ਨਾਲ ਵੀ ਪ੍ਰੈਜ਼ੈਂਟ ਕਰਦੇ ਆ ਜਿਹੜੇ ਡਾਇਬਟਿਕ ਪੇਸ਼ੈਂਟਸ ਆ, ਜਾਂ ਕਈ ਫੀਮੇਲ ਪੇਸ਼ੈਂਟਸ ਇਸ ਤਰੀਕੇ ਨਾਲ ਪ੍ਰੈਜ਼ੈਂਟ ਕਰਦੀਆਂ, ਠੀਕ ਹੈ, ਜਾਂ ਕਈ ਓਲਡ ਏਜ ਜਿਹੜੇ ਪੇਸ਼ੈਂਟਸ ਆ, ਜਿਨ੍ਹਾਂ ਦੀਆਂ ਨਸਾਂ ਦੇ ਵਿੱਚ ਵੀਕਨੈਸ ਆ ਚੁੱਕੀ ਹੈ, ਉਹ ਨਸਾਂ ਦੇ ਵਿੱਚ ਵੀਕਨੈਸ ਆਉਣ ਕਰਕੇ ਉਹਨਾਂ ਨੂੰ ਦਰਦ ਮਹਿਸੂਸ ਨਹੀਂ ਹੁੰਦਾ।
ਹੂੰ ਜੀ, ਹੂੰ ਹੂੰ ਸਰ, ਜਿਹੜੇ ਹੁਣ ਦੇਖ ਰਹੇ ਨੇ, ਮੰਨ ਲਓ ਕੋਈ ਸ਼ੂਗਰ ਨਾਲ ਪੀੜਤ ਹੈ, ਕੋਈ ਬੀਪੀ ਨਾਲ ਪੀੜਤ ਹੈ, ਕਿਸੇ ਦਾ ਕੋਲੇਸਟ੍ਰੋਲ ਜਿਹੜਾ ਕੰਟਰੋਲ 'ਚ ਨਹੀਂ ਆ ਰਿਹਾ, ਉਹਨਾਂ ਨੂੰ ਘਬਰਾਹਟ ਹੁੰਦੀ ਹੈ, ਉਹ ਕਿਵੇਂ ਡਿਫਰੈਂਸ਼ੀਏਟ ਕਰਨ ਕਿ ਇਹ ਸਫੋਕੇਸ਼ਨ ਕਰਕੇ ਆ ਜਾਂ ਉਹ ਵੈਦਰ ਕਰਕੇ ਅਨਕੰਫਰਟੇਬਲ ਫੀਲ ਕਰ ਰਹੇ ਨੇ ਕਿ ਸੱਚੀ ਇਹ heart attack ਹੈ?
ਹਾਂਜੀ।
ਉਹ ਸਮਝਣ ਕਿਵੇਂ, ਇਹ ਜਿਹੜੀ ਪ੍ਰੋਬਲਮ ਹੈ ਉਹਨੂੰ ਸਮਝਣ ਕਿਵੇਂ, ਮੌਕੇ ਨੂੰ ਕਿਵੇਂ ਸਮਝਣ?
ਦੇਖੋ, ਜਿਹੜੀ ਹਾਰਟ ਦੀ ਪ੍ਰੋਬਲਮ ਹੈ, ਤੁਹਾਨੂੰ ਇੱਕ ਤਾਂ ਆਪਣੇ ਰਿਸਕ ਫੈਕਟਰ, ਕਿਸੇ ਕਿਸੇ ਕੋਈ ਕੋਈ ਪੇਸ਼ੈਂਟ ਨੂੰ, ਦੇਖੋ ਯੰਗ ਪੇਸ਼ੈਂਟ ਨੂੰ ਚੈਸਟ ਪੇਨ ਵੀ ਹੋ ਜਾਂਦੀ ਹੈ ਕਈ ਵਾਰੀ।
ਹੂੰ ਹੂੰ
ਹਰ ਕਿਸੇ ਨੂੰ ਮੈਂ ਕਹਿੰਦਾ ਆਪਣੇ ਮੋਸਟਲੀ ਪੇਸ਼ੈਂਟ ਨੂੰ ਕਦੀ ਨਾ ਕਦੀ ਕੋਈ ਨਾ ਕੋਈ ਚੈਸਟ ਡਿਸਕੰਫਰਟ ਹੁੰਦਾ ਹੀ ਹੈ, ਅਤੇ ਕਈ ਵਾਰੀ ਸਟ੍ਰੈਸ ਕਰਕੇ ਹੋ ਜਾਂਦਾ ਹੈ ਉਹ, ਠੀਕ ਹੈ।
ਹੂੰ ਹੂੰ
ਬਟ ਜਿਹੜੀ ਹਾਰਟ ਦੀ ਪ੍ਰੋਬਲਮ ਹੈ, ਉਹ ਮੋਸਟਲੀ ਹੋਏਗੀ, ਦੇਖੋ ਰਿਸਕ ਫੈਕਟਰ ਬਹੁਤ ਇੰਪੋਰਟੈਂਟ ਹੈ ਇਸ ਚੀਜ਼ ਦੇ ਵਿੱਚ।
ਜੀ।
ਡਾਇਬਟਿਕ ਪੇਸ਼ੈਂਟਸ ਜਿਹੜੇ ਆ, ਜਿਹੜੇ ਹਾਈਪਰਟੈਂਸਿਵ ਪੇਸ਼ੈਂਟਸ ਆ, ਜਾਂ ਜਿਹੜੇ ਐਲਡਰਲੀ ਆ, ਓਲਡ ਏਜ ਵਾਲੇ ਪੇਸ਼ੈਂਟਸ ਆ, ਜਾਂ ਕੋਈ ਸਮੋਕਿੰਗ ਕਰ ਰਿਹਾ ਆ, ਹੈ ਨਾ, ਜਾਂ ਉਹ ਉਹ ਜਿਨ੍ਹਾਂ ਦੇ ਵਿੱਚ ਰਿਸਕ ਹੈ, ਜਾਂ ਕੋਲੈਸਟਰੋਲ ਜਿਹਦਾ ਵਧਿਆ ਹੋਇਆ।
ਆਪ ਆਪ ਆਪਣੇ ਏਰੀਆ ਦੀ ਸਰ ਗੱਲ ਗੱਲ ਕਰੀਏ ਤਾਂ ਇੱਧਰ ਜ਼ਿਆਦਾਤਰ ਲੋਕਾਂ ਨੂੰ ਇੱਕ ਐਸਿਡ ਦੀ ਪ੍ਰੋਬਲਮ ਵੀ ਹੈਗੀ ਆ ਪੇਟ ਨੂੰ ਨਾਲ ਲੈ ਕੇ, ਤਾਂ ਫਿਰ ਉਹ ਡਿਫਰੈਂਸ਼ੀਏਟ ਕਿਵੇਂ ਕਰਨ ਕਿ ਇਹ ਐਸਿਡ ਬਣਿਆ, ਗੈਸ ਬਣ ਗਈ ਹੈ, ਕੋਈ ਮਿਲਾਵਟੀ ਚੀਜ਼ ਖਾ ਲਈ ਉਹਦੇ ਕਰਕੇ ਕਿ heart attack ਹੈ?
ਹਾਂਜੀ। ਹੂੰ।
ਜੇ heart attack ਹੈ ਤਾਂ ਉਹਦੇ ਵਿੱਚ ਕਿੰਨੀ ਦੇਰ ਦੇ ਵਿੱਚ ਵਿੱਚ ਡਾਕਟਰ ਕੋਲ ਪਹੁੰਚਣਾ ਹੁੰਦਾ ਤਾਂ ਜੋ ਬਚਾਅ ਕੀਤਾ ਜਾ ਸਕੇ?
ਹਾਂ। ਦੇਖੋ, ਅਗਰ ਤੁਹਾਨੂੰ ਘਬਰਾਹਟ ਹੋ ਰਹੀ ਹੈ ਸਡਨਲੀ, ਤੁਹਾਨੂੰ ਕੱਚੀਆਂ ਤਰੇਲੀਆਂ ਜਿਹਨੂੰ ਆਪਾਂ ਕਾਮਨ ਲੈਂਗੁਏਜ 'ਚ ਕਹਿ ਦਿੰਦੇ ਹਾਂ, ਪਸੀਨਾ ਆ ਗਿਆ, ਨਾਲ ਘਬਰਾਹਟ ਹੋ ਰਹੀ ਆ, ਜਾਂ ਤੁਹਾਡਾ ਜਿਹੜਾ ਦਰਦ ਹੈ ਉਹ ਲੈਫਟ ਆਰਮ ਦੇ ਵਿੱਚ ਜਾ ਰਿਹਾ, ਸਡਨਲੀ ਬੈਠੇ ਬੈਠੇ ਤੁਹਾਨੂੰ ਇੱਦਾਂ ਦੇ ਸਿੰਪਟਮਸ ਆ ਰਹੇ ਆ, ਤਾਂ ਉਹ heart attack ਦੇ ਹੋ ਸਕਦੇ ਆ।
ਜੀ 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 ਜੀ
ਅਗਰ ਪੇਨ ਤੁਹਾਡਾ ਲੋਕਲਾਈਜ਼ਡ ਹੈ, ਇੱਕ ਜਗ੍ਹਾ 'ਤੇ ਹੀ ਹੈ ਮਤਲਬ, ਠੀਕ ਹੈ, ਜਾਂ ਫਿਰ ਉਹ ਤੁਹਾਨੂੰ ਐਸਿਡ ਦੀ ਪ੍ਰੋਬਲਮ ਵੀ ਨਾਲ ਹੈ, ਨਾਲ ਪੇਟ 'ਚ ਦਰਦ ਵੀ ਹੈ, ਅਤੇ ਕੁਛ ਤੁਸੀਂ ਕੁਛ ਮਤਲਬ ਕੁਛ ਭਾਰੀ ਖਾਧਾ, ਉਸ ਤੋਂ ਬਾਅਦ ਦਰਦ ਹੋ ਰਿਹਾ ਹੈ, ਅਤੇ ਉਹ ਤੁਹਾਡਾ ਐਸਿਡ ਦਾ ਪੇਨ ਹੋ ਸਕਦਾ।
ਹੂੰ
heart attack ਦਾ ਪੇਨ ਜਿਹੜਾ ਆ ਜਾਂ ਹਾਰਟ ਦਾ ਪੇਨ ਹੈ, ਉਹ ਤੁਹਾਡਾ ਚੱਲਣ ਫਿਰਨ 'ਤੇ ਇਨਕਰੀਜ਼ ਹੋਏਗਾ।
ਅੱਛਾ,
ਤੁਸੀਂ ਥੋੜ੍ਹਾ ਜਿਹਾ ਵੀ ਐਗਜ਼ਰਟ ਕਰੋਗੇ, ਤੁਹਾਡੇ ਹਾਰਟ 'ਤੇ ਦਬਾਅ ਪਏਗਾ, ਠੀਕ ਹੈ, ਕੰਸਟ੍ਰਿਕਟਿਵ ਟਾਈਪ ਪੇਨ ਹੋਏਗਾ, ਉਹਦੇ ਵਿੱਚ ਦਬਾਅ ਜਿੱਦਾਂ ਪੈਂਦਾ, ਤਿੱਖਾ ਦਰਦ ਨਹੀਂ ਕਹਿ ਸਕਦੇ, ਭਾਰੀ ਭਾਰੀਪਨ ਲੱਗੇਗਾ, ਭਾਰੀਪਨ ਲੱਗੇਗਾ, ਤੁਹਾਨੂੰ ਲੱਗੇਗਾ ਕੁਛ ਦਬਾ ਰਿਹਾ ਹੈ, ਉਹ ਇੱਕ ਹਾਰਟ ਦਾ ਦਰਦ ਹੈ, ਠੀਕ।
ਤਿੱਖਾ ਦਰਦ ਹੁੰਦਾ ਜੀ? ਜੀ ਹੂੰ ਜੀ ਜੀ। ਤੇ ਫਿਰ ਰਿਸਕ ਫੈਕਟਰ ਤੇ ਜ਼ਿਆਦਾ ਲੋਕ ਕਿਹੜੇ ਕਿਹੜੇ ਨੇ, ਕਿਹੜੇ ਬਰੂਦ ਦੇ ਢੇਰ ਤੇ ਬੈਠੇ ਹੋਏ ਨੇ?
ਰਿਸਕ ਫੈਕਟਰ ਦੇਖੋ, ਜਿਹੜੇ ਪੇਸ਼ੈਂਟਸ, ਸਭ ਤੋਂ ਇੰਪੋਰਟੈਂਟ ਰਿਸਕ ਫੈਕਟਰ ਹੈ ਕੋਲੈਸਟਰੋਲ ਦਾ ਅਤੇ ਡਾਇਬਟਿਕ। ਜਿਹੜੇ ਸ਼ੂਗਰ ਦੇ ਪੇਸ਼ੈਂਟ ਹੈ, ਜਿਨ੍ਹਾਂ ਨੂੰ ਕੋਲੈਸਟਰੋਲ ਜਿਨ੍ਹਾਂ ਦਾ ਰੇਜ਼ਡ ਹੈ, ਉਹ ਬਹੁਤ ਜ਼ਿਆਦਾ ਰਿਸਕ 'ਤੇ ਹੈ, ਠੀਕ ਹੈ। ਅਤੇ ਬਲੱਡ ਪ੍ਰੈਸ਼ਰ ਇੱਕ ਕਾਰਨ ਹੈ ਜਿਨ੍ਹਾਂ ਜਿਨ੍ਹਾਂ ਦੇ ਲੋਕਾਂ ਦੇ ਵਿੱਚ heart attack ਦੀ ਫਰੀਕੁਐਂਸੀ ਜ਼ਿਆਦਾ ਹੁੰਦੀ ਹੈ, ਠੀਕ ਹੈ।
ਹੂੰ
ਸਮੋਕਰਸ ਵਿੱਚ ਜ਼ਿਆਦਾ ਇਸ ਚੀਜ਼ ਦੀ ਹੈ, ਜਿਹੜੇ ਸਟ੍ਰੈਸਫੁਲ ਇਨਵਾਇਰਮੈਂਟ 'ਚ ਆ, ਜੋਬ ਸਟ੍ਰੈਸਫੁਲ ਹੈ ਜਿਨ੍ਹਾਂ ਦੀ, ਉਹ ਵੀ ਇੱਕ।
ਪਰ ਸਾਡੇ ਸਾਡੇ ਨੌਜਵਾਨ ਤਾਂ ਜਿਹੜੇ ਕਲਾਕਾਰ ਨੇ ਜਾਂ ਆਰਟਿਸਟ ਕਹਿ ਲਈਏ, ਉਹਨਾਂ ਨੂੰ ਦੇਖ ਕੇ ਪ੍ਰਭਾਵਿਤ ਹੁੰਦੇ ਨੇ, ਉਹ ਹਰ ਜਗ੍ਹਾ ਤੇ ਦਿਖਾਈ ਦਿੰਦੇ ਨੇ, ਪ੍ਰਮੋਸ਼ਨ ਕਰਦੇ ਦਿਖਾਈ ਦਿੰਦੇ, ਤੇ ਉਹਨਾਂ ਦੀ ਉਮਰਾਂ ਵੀ ਬੜੀਆਂ ਲੰਬੀਆਂ ਹੁੰਦੀਆਂ। ਫਿਰ ਉਹ ਆਪਣਾ ਕਿਵੇਂ ਬਚਾਅ ਕਰ ਲੈਂਦੇ ਨੇ? ਮੈਂ ਇੱਕ ਕਲਾਕਾਰ ਦਾ ਨਾਂ ਲੈਣਾ ਨਹੀਂ ਚਾਹੁੰਦਾ, ਬਹੁਤ ਮਸ਼ਹੂਰ ਨੇ, ਕਰਕੇ ਗੱਲ ਕਰਦੇ ਨੇ, ਉਹ ਕਿਹਾ ਜਾਂਦਾ ਚੇਨ ਸਮੋਕਰ ਨੇ, ਤੇ ਬੜੇ ਅੱਛੇ ਘੁੰਮਦੇ ਫਿਰਦੇ।
ਓਕੇ, ਅੱਛਾ।
ਨੌਜਵਾਨ ਅਟਰੈਕਟ ਹੋ ਕੇ ਗਲਤ ਰਾਹ ਤੇ ਪੈ ਜਾਂਦੇ ਆ।
ਦੇਖੋ, ਹਰ ਕਿਸੇ ਨੂੰ ਆਪਾਂ ਜਾਂ ਕਹਿ ਲਈਏ ਕੁਛ ਇੱਕ ਲੋਕਾਂ ਨੂੰ ਦੇਖ ਕੇ ਆਪਾਂ ਉਸ ਚੀਜ਼ ਨੂੰ ਜਨਰਲਾਈਜ਼ ਚੀਜ਼ ਨਹੀਂ ਕਹਿ ਸਕਦੇ।
ਜੀ।
ਕੁਛ ਲੋਕਾਂ ਦੇ ਦੇਖੋ ਜੈਨੇਟਿਕ ਪ੍ਰੋਟੈਕਟਿਵ ਜੀਨਸ ਹੁੰਦੇ ਆ ਕਈ ਲੋਕਾਂ ਦੇ, ਕਈ ਲੋਕਾਂ ਦੇ ਜੀਨਸ ਜਿਹੜੇ ਆ, ਈਵਨ ਕੁਛ ਵੀ ਉਹਨਾਂ ਦੇ ਵਿੱਚ ਰਿਸਕ ਨਹੀਂ ਹੁੰਦਾ, ਲੇਕਿਨ ਉਹਨਾਂ ਦੇ ਜੀਨਸ ਹੀ ਇੱਦਾਂ ਹੁੰਦੇ ਕਿ ਉਹਨਾਂ ਦੇ ਵਿੱਚ ਜਿਹੜਾ ਕੋਲੈਸਟਰੋਲ ਹੁੰਦਾ ਉਹ ਜ਼ਿਆਦਾ ਸਟਿੱਕੀ ਹੁੰਦਾ ਆ, ਉਹ ਨਸਾਂ ਦੇ ਵਿੱਚ ਜ਼ਿਆਦਾ ਡਿਪੋਜ਼ਿਟ ਹੁੰਦਾ ਹੈ ਨਾ, ਅਤੇ ਉਹ ਜੀਨਸ ਕਰਕੇ ਇਹ ਪ੍ਰੋਬਲਮ ਹੈ ਸਾਰੀ।
ਹੂੰ ਹੂੰ ਜੀ। ਹੂੰ ਹੂੰ ਸਰ, ਤੁਸੀਂ ਜੀਨਸ ਦੀ ਗੱਲ ਕੀਤੀ ਹੈ, ਜੈਨੇਟਿਕ ਦੀ ਗੱਲ ਕੀਤੀ ਹੈ।
ਹਾਂਜੀ ਹਾਂਜੀ। ਹੂੰ।
ਜਿਹੜਾ ਨੌਜਵਾਨਾਂ ਵਿੱਚ ਅੱਜ ਕੱਲ੍ਹ heart attack ਦੀ ਜਿਹੜੀ ਕਮੀ ਪੇਸ਼ੀ ਆ ਰਹੀ ਹੈ ਜਾਂ ਪ੍ਰੋਬਲਮ ਆ ਰਹੀ ਹੈ, ਮੁਸੀਬਤ ਆ ਰਹੀ ਹੈ, ਇਹ ਪਿੱਛੇ ਜੋ ਪਰਿਵਾਰ ਦੇ ਵਿੱਚ ਜਾਂ ਗੱਲ ਕਰ ਰਹੀ ਹਿਸਟਰੀ, ਮਦਰ ਫਾਦਰ ਦੀ ਹਿਸਟਰੀ ਦੇ ਨਾਲ ਵੀ ਰਿਲੇਟਡ ਹੁੰਦੀ ਹੈ ਜੀ?
ਹਾਂਜੀ। ਡੈਫੀਨੇਟਲੀ ਹੁੰਦੀ ਹੈ।
ਹੂੰ
ਯੰਗ ਏਜ ਦੇ ਵਿੱਚ ਜਿਹੜੇ ਅਟੈਕ ਹੋ ਰਹੇ, ਇਹਦੇ ਵਿੱਚ ਬਹੁਤ ਵੱਡਾ ਕਾਰਨ ਇੱਕ ਫੈਮਿਲੀ ਹਿਸਟਰੀ ਦਾ ਹੈ। ਅਗਰ ਕਿਸੇ ਦੇ ਮਦਰ ਫਿਫਟੀ ਮਦਰ ਸਿਕਸਟੀ ਦੀ ਏਜ ਤੋਂ ਕਿਸੇ ਨੂੰ ਪਹਿਲਾਂ heart attack ਹੋਇਆ ਹੈ ਜਾਂ ਫਾਦਰ ਨੂੰ ਫਿਫਟੀ ਦੀ ਏਜ ਤੋਂ ਪਹਿਲਾਂ heart attack ਹੋਇਆ ਹੈ, ਹੈ ਨਾ।
ਫਾਦਰ,
ਮੇਲਸ ਦੇ ਵਿੱਚ ਫਿਫਟੀ, ਫੀਮੇਲਸ ਦੇ ਵਿੱਚ ਸਿਕਸਟੀ ਮੰਨਿਆ ਜਾਂਦਾ, ਅਤੇ ਉਹ ਉਹ ਲੋਕੀ, ਇਹਦਾ ਮਤਲਬ ਫੈਮਿਲੀ ਹਿਸਟਰੀ ਉਹਨਾਂ ਦੀ ਬਹੁਤ ਸਟਰੋਂਗ ਹੈ।
ਮਤਲਬ ਜੇ ਕੋਈ ਪੈਂਤੀ ਸਾਲ ਦੀ ਉਮਰ ਤੋਂ ਟੱਪ ਗਿਆ, ਉਹਦੇ ਮਦਰ ਫਾਦਰ ਨੂੰ ਰੱਬ ਨਾ ਕਰੇ ਕਿਤੇ ਕਦੀ ਖੁਦਾ ਨਖਾਸਤੇ ਦੀ ਪ੍ਰੋਬਲਮ ਆਈ ਹੋਵੇ, ਤਾਂ ਉਹਨੂੰ ਰੈਗੂਲਰ ਚੈੱਕਅਪ ਕਰਾਉਣਾ ਚਾਹੀਦਾ, ਐਗਜ਼ਾਮਿਨ ਕਰਾ ਲੈਣਾ ਚਾਹੀਦਾ।
ਹਾਂ। ਹੂੰ ਰੈਗੂਲਰ ਚੈੱਕਅਪ ਕਰਵਾਉਣਾ ਚਾਹੀਦਾ, ਰੈਗੂਲਰ ਐਗਜ਼ਾਮਿਨ ਕਰਵਾਉਣਾ ਚਾਹੀਦਾ ਉਹਨੂੰ, ਐਟਲੀਸਟ ਮਿਲਣਾ ਚਾਹੀਦਾ ਆ ਅਤੇ ਆਪਣੇ ਆਪਣੇ ਨੂੰ ਇੱਕ ਵਾਰ ਤਾਂ ਪਹਿਲਾਂ ਜਾ ਕੇ ਚੈੱਕਅਪ ਕਰਵਾਵੇ ਅਤੇ ਦੇਖੇ ਕਿ ਉਹਨਾਂ ਦੇ ਵਿੱਚ ਕੋਈ ਰਿਸਕ ਫੈਕਟਰ ਤਾਂ ਨਹੀਂ ਹੈ, ਕੋਈ ਕੋਲੈਸਟਰੋਲ ਦੀ ਪ੍ਰੋਬਲਮ, ਸ਼ੂਗਰ ਦੀ ਪ੍ਰੋਬਲਮ ਇਹ ਤਾਂ ਨਹੀਂ ਹੈ, ਹੈ ਨਾ।
ਹੂੰ ਹੂੰ ਹੂੰ
ਅਤੇ ਉਸ ਤੋਂ ਬਾਅਦ ਫਰੀਕੁਐਂਟ, ਉਸ ਤੋਂ ਬਾਅਦ ਵੀ ਰੈਗੂਲਰ ਚੈੱਕਅਪ ਚਾਹੀਦੇ ਉਹਦੇ ਵਿੱਚ।
ਤੇ ਜੇ ਜੇ ਮਦਰ ਫਾਦਰ ਨੂੰ ਬੀਪੀ ਦੀ ਪ੍ਰੋਬਲਮ ਹੈ ਤਾਂ ਫਿਰ ਆਪਣੇ ਆਪ ਨੂੰ ਵੀ ਚੈੱਕ ਕਰਾਉਣਾ ਚਾਹੀਦਾ।
ਹੂੰ ਡੈਫੀਨੇਟਲੀ, ਅਗਰ ਮਦਰ ਫਾਦਰ ਦੇ ਵਿੱਚ ਬੀ ਪੀ ਸ਼ੂਗਰ ਦੀ ਕੋਈ ਪ੍ਰੋਬਲਮ ਹੈ ਤਾਂ ਤੁਹਾਨੂੰ ਵੀ ਉਹ ਹੋਣ ਦੀ ਚਾਂਸਸ ਕਾਫੀ ਜ਼ਿਆਦਾ ਹੈ, ਅਤੇ ਇਸ ਕਰਕੇ ਤੁਹਾਨੂੰ।
ਹੂੰ। ਤੁਸੀਂ ਸਰ ਕੋਲੈਸਟਰੋਲ ਦੀ ਗੱਲ ਬੜੀ ਵਾਰ ਕੀਤੀ ਆ, ਹੁਣ ਆਪਾਂ ਗੱਲਬਾਤ ਕਰ ਰਹੇ ਹਾਂ, ਚਾਰ ਪੰਜ ਵਾਰ ਕੋਲੈਸਟਰੋਲ ਦਾ ਜ਼ਿਕਰ ਕੀਤਾ।
ਹਾਂਜੀ
ਇੱਕ ਇਹ ਚਰਚਾ ਬੜੀ ਆ, ਕਹਿੰਦੇ ਕੋਲੈਸਟਰੋਲ ਗੁੱਡ ਵੀ ਹੁੰਦਾ, ਬੈਡ ਵੀ ਹੁੰਦਾ, ਇਹ ਥੋੜਾ ਸਮਝਾ ਦਿਓ ਕਿਵੇਂ ਗੁੱਡ ਹੁੰਦਾ ਜੀ?
ਹਾਂਜੀ। ਦੇਖੋ, ਕੋਲੈਸਟਰੋਲ ਸਾਡੀ ਬਾਡੀ ਵਿੱਚ ਬਣਦਾ, ਲਿਵਰ ਬਣਾਉਂਦਾ ਕੋਲੈਸਟਰੋਲ ਨੂੰ, ਠੀਕ ਹੈ।
ਜੀ।
ਅਤੇ ਇਹ ਦੋ ਤਰੀਕੇ ਦਾ ਕੋਲੈਸਟਰੋਲ ਹੁੰਦਾ, ਟਰਾਈਗਲਿਸਰਾਈਡ ਇੱਕ ਤੀਜੇ ਤਰੀਕੇ ਦਾ ਵੀ ਇੱਕ ਫੈਟੀ ਐਸਿਡ ਹੁੰਦਾ ਜੋ ਮਤਲਬ ਜੋ ਬਣਾਇਆ ਜਾਂਦਾ, ਜੋ ਵੀ ਉਹ ਵੀ ਹਾਰਟ, ਉਹ ਵੀ ਬਾਹਰੋਂ ਡਾਈਟ ਤੋਂ ਮਿਲਦਾ, ਠੀਕ ਹੈ।
ਜੀ। ਜੀ। ਜੀ।
ਅਤੇ ਜਿਹੜਾ ਇੱਕ ਐਲ ਡੀ ਐਲ ਕੋਲੈਸਟਰੋਲ ਹੁੰਦਾ ਹੈ, ਇੱਕ ਐਚ ਡੀ ਐਲ ਕੋਲੈਸਟਰੋਲ ਹੁੰਦਾ। ਜਿਹੜਾ ਐਲ ਡੀ ਐਲ ਹੁੰਦਾ ਉਹ ਬੈਡ ਕੋਲੈਸਟਰੋਲ ਹੈ, ਠੀਕ ਹੈ।
ਜੀ।
ਉਹ ਆਪਾਂ ਨੂੰ ਬਾਡੀ ਦੇ ਵਿੱਚ ਬਹੁਤ ਘੱਟ ਮਾਤਰਾ ਦੇ ਵਿੱਚ ਚਾਹੀਦਾ, ਲੇਕਿਨ ਕਿਸੇ ਕਿਸੇ ਨੂੰ ਦੇ ਵਿੱਚ ਉਹ ਜੈਨੇਟਿਕ ਅਬਨੋਰਮੈਲਿਟੀਜ਼ ਕਰਕੇ ਉਹ ਕੋਲੈਸਟਰੋਲ ਬਹੁਤ ਹਾਈ ਲੈਵਲ ਦੇ ਵਿੱਚ ਚਲੇ ਜਾਂਦਾ, ਠੀਕ ਹੈ।
ਜੀ। ਜੀ।
ਐਲ ਡੀ ਐਲ ਕੋਲੈਸਟਰੋਲ ਹੀ ਹੁੰਦਾ ਜੋ ਸਾਡੀਆਂ ਨਸਾਂ ਦੇ ਵਿੱਚ, ਜੋ ਹਾਰਟ ਦੀਆਂ ਨਸਾਂ ਦੇ ਵਿੱਚ ਜਾਂ ਈਵਨ ਹੋਰ ਨਸਾਂ ਦੇ ਵਿੱਚ ਵੀ, ਪੈਰਾਂ ਦੀਆਂ ਨਸਾਂ ਦੇ ਵਿੱਚ ਵੀ ਜਮ੍ਹਾਂ ਹੁੰਦਾ ਅਤੇ ਹੌਲੀ ਹੌਲੀ ਕਰਕੇ।
ਨਮਨੈਸ ਵੀ ਕਰਦਾ ਜੀ?
ਨਮਨੈਸ ਕਰਦਾ ਜੀ ਇਹ ਕੋਲੇਸਟ੍ਰੋਲ ਜਦੋਂ ਨਸਾਂ 'ਚ?
ਨਹੀਂ, ਨੰਬਨੈਸ ਨਹੀਂ ਆਪਾਂ ਕਹਿ ਸਕਦੇ। ਹੌਲੀ ਹੌਲੀ ਕਰਕੇ ਇਹ ਮਤਲਬ ਬਲੋਕੇਜਸ ਨੂੰ ਇਨਕਰੀਜ਼ ਕਰਦਾ ਹੈ, ਵੈਸਕੂਲਰ ਜਿਹੜੇ ਆਪਣੇ ਉਹਦੇ ਵਿੱਚ ਉਹਦੇ ਵਿੱਚ ਡਿਪੋਜ਼ਿਟ ਹੁੰਦਾ ਨਸਾਂ ਦੇ ਵਿੱਚ।
ਜੀ ਜੀ।
ਜਿਹੜਾ ਐਚ ਡੀ ਐਲ ਹੁੰਦਾ ਹੈ, ਇਹ ਵੀ ਆਪਣੀ ਬਾਡੀ ਦੇ ਅੰਦਰ ਹੀ ਬਣਦਾ ਹੈ। ਐਚ ਡੀ ਐਲ ਕੋਲੈਸਟਰੋਲ ਜਿਹੜਾ ਹੁੰਦਾ ਹੈ, ਇਹ ਆਪਣਾ ਕੋਲੈਸਟਰੋਲ ਉਹਨੂੰ ਘਟਾਉਂਦਾ, ਜਿਹੜਾ ਨਸਾਂ ਦੇ ਵਿੱਚ ਐਲ ਡੀ ਐਲ ਡਿਪੋਜ਼ਿਟ ਹੁੰਦਾ, ਇਹ ਉਹਨੂੰ ਘਟਾਉਂਦਾ, ਇਹ ਉਹਨੂੰ ਲੈ ਕੇ ਦੁਬਾਰਾ ਉਹਨੂੰ ਲਿਵਰ ਦੇ ਵਿੱਚ ਵਾਪਸ ਲੈ ਕੇ ਜਾਂਦਾ, ਮਤਲਬ ਜਿੱਥੋਂ ਜਿਹੜਾ ਐਲ ਡੀ ਐਲ ਜਿੱਥੇ ਡਿਪੋਜ਼ਿਟ ਹੁੰਦਾ।
ਬਲੋਕੇਜ ਨੂੰ ਘਟਾਉਂਦਾ। ਓਕੇ। ਓਕੇ। ਜੀ।
ਤੇ ਦੋਨੇ ਆਪੋਜ਼ਿਟ ਕੰਮ ਕਰਦੇ ਆ, ਇੱਕ ਉਹਨੂੰ ਲੈ ਕੇ ਜਾਂਦਾ ਪੈਰੀਫਰੀ ਦੇ ਵਿੱਚ, ਮਤਲਬ ਨਸਾਂ ਦੇ ਵਿੱਚ, ਇੱਕ ਉਹਨੂੰ ਨਸਾਂ ਤੋਂ ਵਾਪਸ ਖਿੱਚਦਾ ਹੈ ਮਤਲਬ।
ਇੱਕ ਸਰ ਆਮੂਮਨ ਗੱਲ ਵੀ ਹੁੰਦੀ ਰਹਿੰਦੀ ਹੈ, ਚੁੰਝ ਚਰਚਾ ਕਹਿ ਲਈਏ ਜਾਂ ਇੱਕ ਦੂਜੇ ਲੋਕੀ ਨਾ ਆਪਸ 'ਚ ਗੱਲਾਂ ਬਾਤਾਂ ਕਰਦੇ ਰਹਿੰਦੇ, ਕਹਿੰਦੇ ਕਿ ਜ਼ਿਆਦਾ ਚਿਕਨ ਖਾਣ ਨਾਲ ਜਾਂ ਰੈੱਡ ਮੀਟ ਖਾਣ ਨਾਲ ਜਾਂ ਕਹਿ ਲਓ ਕਿ ਜ਼ਿਆਦਾ ਘਿਓ ਖਾਣ ਨਾਲ ਕੋਲੈਸਟਰੋਲ ਵੱਧਦਾ, ਇਹ 'ਚ ਕਿੰਨੀ ਕੁ ਸੱਚਾਈ ਹੈ?
ਹੂੰ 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 ਦੇਖੋ, ਘਿਓ ਖਾਣ ਨਾਲ ਤਾਂ ਵੱਧਦਾ ਕੋਲੈਸਟਰੋਲ, ਨਾਨ ਵੈਜ ਹਜੇ ਕੋਈ
ਓਕੇ। ਪਰ ਪਿਓਰ ਪਿਓਰ ਕਈ ਨਾ ਇੱਦਾਂ ਕਹਿ ਕੇ ਵੇਚਦਾ ਕਿ ਪਿਓਰ ਘੀ ਖਾਓ, ਇਹਨਾਂ ਕੋਈ ਤਕਲੀਫ ਨਹੀਂ ਆਉਂਦੀ। ਪਿਓਰ ਘੀ ਖਾਣ ਨਾਲ ਵੱਧਦਾ ਕਿ ਨਹੀਂ ਵੱਧਦਾ?
ਨਹੀਂ। ਅਗਰ ਦੇਖੋ, ਹਰ ਚੀਜ਼ ਦਾ ਇੱਦਾਂ ਹੈ, ਜਿਹੜਾ ਘਿਓ ਆ ਜਿਹੜਾ ਦੁੱਧ ਤੋਂ ਹੀ ਬਣਦਾ ਹੈ ਨਾ, ਠੀਕ ਹੈ, ਅਤੇ ਉਹ ਇੰਨਾ ਬੁਰਾ ਨਹੀਂ ਹੈ, ਠੀਕ ਹੈ।
ਹੂੰ ਜੀ।
ਦੋ ਚਮਚ ਦਿਨ ਦੇ ਵਿੱਚ ਆਪਾਂ ਨੂੰ ਜ਼ਰੂਰ ਲੈਣੇ ਚਾਹੀਦੇ ਆ।
ਪਰ ਫਿਰ ਨਾਲ ਕਸਰਤ ਵੀ ਕਰਨੀ ਚਾਹੀਦੀ,
ਕਸਰਤ ਵੀ ਕਰਨੀ ਚਾਹੀਦੀ। ਦੋ ਚਮਚ ਮਤਲਬ ਇੱਦਾਂ ਨਹੀਂ, ਦੋ ਚਮਚ ਵੈਸੇ ਹੀ ਆਪਣੇ ਹੋ ਜਾਂਦੇ। ਆਪਾਂ ਮਤਲਬ ਨੋਰਮਲੀ ਵੀ ਕੁਛ ਸਬਜ਼ੀ, ਦਾਲ, ਕੁਛ ਹੋਰ ਵਿੱਚ ਯੂਜ਼ ਹੁੰਦਾ ਇੰਨਾ, ਦੋ ਚਮਚ ਲੈਣਾ ਕੋਈ ਬੁਰੀ ਚੀਜ਼ ਨਹੀਂ ਹੈ। ਹਾਂ, ਜ਼ਿਆਦਾ ਮਾਤਰਾ ਦੇ ਵਿੱਚ ਤਾਂ ਦੇਖੋ ਹਰ ਚੀਜ਼ ਹੀ ਬੁਰੀ ਹੈ।
ਪਰ ਪਚਾਣਾ ਪਚਾਉਣ ਲਈ ਕਸਰਤ ਵੀ ਉਹ ਵੀ ਜ਼ਰੂਰੀ ਹੈ ਨਾ।
ਪਚਾਉਣ ਲਈ ਕਸਰਤ ਕਰਨੀ ਬਹੁਤ ਜ਼ਰੂਰੀ ਹੈ। ਹਾਂਜੀ, ਉਹ ਵੀ ਬਹੁਤ ਜ਼ਰੂਰੀ ਹੈ, ਉਹ ਕਰਨੀ ਜ਼ਰੂਰੀ ਹੈ।
ਜੀ।
ਰੈਗੂਲਰ ਐਕਸਰਸਾਈਜ਼ ਕਰੋ, forty to forty five minutes daily brisk walking ਕਰੋ, ਠੀਕ ਹੈ।
ਹੂੰ ਹੂੰ
ਅਤੇ ਜਿਹੜੀ ਬਾਕੀ ਤੁਸੀਂ ਗੱਲ ਕੀਤੀ ਹੈ ਨੋਨ ਵੈਜ ਦੀ, ਅਤੇ ਨੋਨ ਵੈਜ ਦਾ ਇੱਦਾਂ ਦਾ ਨਹੀਂ ਹੈ ਕਿ ਨੋਨ ਵੈਜ ਬੁਰਾ ਹੈ ਮਤਲਬ, ਠੀਕ ਹੈ।
ਜੀ ਜੀ। ਹੂੰ
ਨੋਨ ਵੈਜ ਨੂੰ ਬਣਾਉਣ ਦੇ ਤਰੀਕੇ ਦੀ ਪ੍ਰੋਬਲਮ ਹੈ।
ਹੂੰ ਹੂੰ
ਜੇ ਆਪਾਂ ਨੋਨ ਵੈਜ ਨੂੰ ਕਿਸ ਤਰੀਕੇ ਨਾਲ ਬਣਾਉਂਦੇ ਹਾਂ, ਉਹ ਇੰਪੋਰਟੈਂਟ ਹੈ।
ਹੂੰ
ਅਗਰ ਆਪਾਂ ਉਹਨੂੰ ਤਲਦੇ ਹਾਂ ਜਾਂ ਉਹਨੂੰ ਫਰਾਈਡ ਚੀਜ਼ਾਂ ਜ਼ਿਆਦਾ ਲੈਂਦੇ ਹਾਂ, ਹੈ ਨਾ, ਫਰਾਈਡ ਅਗਰ ਕਰਦੇ ਹਾਂ, ਤਾਂ ਉਹ ਨੋਨ ਵੈਜ ਉਸ ਤਰੀਕੇ ਨਾਲ ਬੈਡ ਹੈ।
ਹੂੰ
ਬਟ ਵੈਸੇ ਨੋਨ ਵੈਜ ਮਤਲਬ ਨੋਨ ਕੋਈ ਇੱਦਾਂ ਦੀ ਕੋਈ ਸਟੱਡੀ ਨਹੀਂ ਆਈ ਜਿਹਨੂੰ ਆਪਾਂ ਕਹੀਏ ਕਿ ਨੋਨ ਵੈਜ ਖਾਣ ਦੇ ਨਾਲ ਪ੍ਰੋਬਲਮ ਹੁੰਦੀ ਹੈ।
ਹੂੰ ਮਤਲਬ ਤੜਕੇ ਕੱਟ ਲਓ।
ਤੜਕੇ ਘੱਟ ਲਓ, ਉਹਨੂੰ ਫਰਾਈ ਨਾ ਕਰੋ।
ਤੇ ਜਿਹੜੇ ਚਾਹ ਨੂੰ ਕਹਿੰਦੇ ਕਿ ਕਾੜ ਕਾੜ ਕੇ ਪੀਣਾ, ਫਿਰ ਉਹ ਚਾਹ ਜ਼ਿਆਦਾ ਵੀ ਕੱਢਣੀ ਚਾਹੀਦੀ ਕਿ ਨਹੀਂ?
ਚਾਹ ਜ਼ਿਆਦਾ ਦੇਖੋ, ਹਾਰਟ ਦੇ ਉੱਤੇ ਕੋਈ ਚਾਹ ਦਾ ਇੱਦਾਂ ਦਾ ਇਫੈਕਟ ਵੀ ਨਹੀਂ ਹੈਗਾ, ਠੀਕ ਹੈ।
ਹੂੰ
ਇਹ ਵੀ ਮਿੱਥ ਹੈ ਇੱਕ। ਚਾਹ ਪੀ ਸਕਦੇ ਹਾਂ, ਜ਼ਿਆਦਾ ਬਹੁਤ ਜ਼ਿਆਦਾ ਪੀਣਾ ਉਹ ਤੁਹਾਡੇ ਪੇਟ ਲਈ ਹਾਨੀਕਾਰਕ ਹੈ।
ਹੂੰ ਹਾਨੀਕਾਰਕ ਹੈ।
ਹਾਂ,
ਜੀ ਜੀ। ਤੇ ਸਰ ਪਲਸ ਦਾ ਤੇ ਬੀਪੀ ਦਾ ਲੈਵਲ ਕਿੰਨਾ ਕੁ ਹੋਣਾ ਚਾਹੀਦਾ ਜੀ?
ਦੇਖੋ, ਨੋਰਮਲ ਬੀ ਪੀ ਜਿਹੜਾ ਆਪਾਂ ਅਗਰ ਦੇਖਿਆ ਜਾਵੇ, ਉਹ ਵਨ ਫੋਰਟੀ ਬਾਈ ਨਾਈਨਟੀ ਤੋਂ ਨੀਚੇ ਨੋਰਮਲ ਬੀ ਪੀ ਇੱਕ ਨੋਰਮਲ ਇਨਸਾਨ ਦਾ ਹੋਣਾ ਚਾਹੀਦਾ।
ਹੂੰ ਕਿੰਨਾ? ਇੱਕ ਸੌ ਚਾਲੀ?
ਵਨ ਫੋਰਟੀ ਬਾਈ ਨਾਈਨਟੀ ਤੋਂ ਨੀਚੇ, ਵਨ ਫੋਰਟੀ ਸਿਸਟੋਲਿਕ, ਨਾਈਨਟੀ ਡਾਇਸਟੋਲਿਕ।
ਓਕੇ ਜੀ। ਤੇ ਹੀਮੋਗਲੋਬਿਨ ਕਿੰਨਾ ਹੋਣਾ ਚਾਹੀਦਾ ਜੀ?
ਹੀਮੋਗਲੋਬਿਨ ਮੇਲਸ ਦਾ ਫੋਰਟੀਨ ਟੂ ਏਟੀਨ ਨੋਰਮਲ ਹੈ।
ਅਤੇ ਫੀਮੇਲਸ ਦਾ ਥਰਟੀਨ ਟੂ ਸੈਵਨਟੀਨ ਨੋਰਮਲ ਹੁੰਦਾ।
ਓਕੇ ਜੀ, ਤੁਸੀਂ ਰੇਸ਼ੋ ਦੀ ਗੱਲ ਕਰ ਸੀ ਇੱਕ ਸੌ ਚਾਲੀ ਬਾਈ ਨੱਬੇ, ਤੇ ਪਲਸ ਦਾ ਲੈਵਲ ਜੀ?
One forty by ninety. ਪਲਸ ਦਾ level sixty to hundred, sixty to hundred ਅਗਰ ਹੈਗਾ ਤੁਹਾਡਾ, ਸੱਠ ਤੋਂ ਲੈ ਕੇ ਸੌ ਦੇ ਵਿੱਚ ਹੈ, ਤਾਂ ਉਹ ਨੋਰਮਲ ਪਲਸ ਮੰਨੀ ਜਾਂਦੀ ਹੈ।
ਕਈ ਜਿੱਦਾਂ ਨੌਜਵਾਨ ਗੱਲ ਕਰਦੇ ਕਿ ਮੈਂ ਐਕਸਰਸਾਈਜ਼ ਕਰਦਾ, ਜਦੋਂ ਐਕਸਰਸਾਈਜ਼ ਕਰਦਾ ਉਦੋਂ ਪਲਸ ਰੇਟ ਵੱਧ ਜਾਂਦਾ ਹੈ, ਬਾਅਦ ਚ ਨੱਬੇ ਤੱਕ ਰਹਿੰਦਾ, ਤਾਂ ਉਹ ਫਿਰ ਉਹ ਆਪਾਂ ਮੰਨ ਸਕਦੇ?
ਹਾਂ, ਇਹ ਬਹੁਤ ਅੱਛੀ ਚੀਜ਼ ਹੈ, ਪਲਸ ਵਧਣੀ ਚਾਹੀਦੀ ਹੈ। ਤੁਹਾਡੀ ਐਕਸਰਸਾਈਜ਼ ਦੇ ਨਾਲ ਪਲਸ ਵਧਣੀ ਚਾਹੀਦੀ ਹੈ।
ਅੱਛਾ,
ਇਨਫੈਕਟ ਅਗਰ ਤੁਹਾਡੀ ਪਲਸ ਦੇ ਨਾਲ ਨਹੀਂ, ਕੋਈ ਡਰਨ ਵਾਲੀ ਗੱਲ ਨਹੀਂ, ਇਹ ਤਾਂ ਨੋਰਮਲ ਚੀਜ਼ ਹੈ।
ਓਕੇ, ਉਹ ਡਰਨ ਵਾਲੀ ਗੱਲ ਨਹੀਂ? ਓਕੇ।
ਤੁਸੀਂ ਐਕਸਰਸਾਈਜ਼ ਕਰਦੇ ਆ, ਤੁਹਾਡੇ ਹਾਰਟ ਨੂੰ ਜ਼ਿਆਦਾ, ਤੁਹਾਡੀ ਬਾਡੀ ਨੂੰ ਜ਼ਿਆਦਾ ਬਲੱਡ ਚਾਹੀਦਾ, ਤਾਂ ਉਹਦੇ ਨਾਲ ਪਲਸ ਤੁਹਾਡੀ ਵਧੇਗੀ ਹੀ, ਇਹ 'ਚ ਕੋਈ ਪ੍ਰੋਬਲਮ ਨਹੀਂ ਹੈ।
ਹੂੰ ਜਿਨ੍ਹਾਂ ਦੀ ਨੱਬੇ ਰਹਿੰਦੀ ਹੈ ਪਲਸ, ਪਲਸ ਰੇਟ ਨੱਬੇ ਰਹਿੰਦਾ, ਉਹ ਠੀਕ ਹੈ?
ਪਲਸ ਰੇਟ ਨਾਈਨਟੀ ਤਾਂ ਬਿਲਕੁਲ ਨੋਰਮਲ ਹੈ।
ਅੱਛਾ, ਅੱਛੀ ਗੱਲ ਹੈ।
ਹੰਡਰਡ ਸਿਕਸਟੀ ਟੂ ਹੰਡਰਡ ਦੇ ਵਿੱਚ ਨੋਰਮਲ ਹੈ ਤਾਂ ਨਾਈਨਟੀ ਬਿਲਕੁਲ ਨੋਰਮਲ ਰੇਂਜ ਵਿੱਚ ਹੈ। ਤਾਂ ਇਹ
ਹੂੰ ਨਹੀਂ, ਕਿਉਂਕਿ ਕਈ ਵੀ ਮਿੱਥ ਨੇ ਸਰ, ਕਹਿੰਦੇ ਕਿ ਪੈਂਹਠ ਤੋਂ ਸੱਤਰ ਵਿੱਚ ਬਿਲਕੁਲ ਐਕੂਰੇਟ ਆ।
ਉਹ ਹਾਰਟ, ਜਿਨ੍ਹਾਂ ਨੂੰ ਹਾਰਟ ਫੇਲੀਅਰ ਕਿਸੇ ਨੂੰ ਹੈ, ਉਸ ਉਹਨਾਂ ਕੇਸਿਸ ਦੇ ਵਿੱਚ ਆਪਾਂ ਬੈਸਟ ਹਾਰਟ ਰੇਟ ਮੰਨਦੇ ਹਾਂ ਕਿ ਸਿਕਸਟੀ ਟੂ ਸੈਵਨਟੀ ਦੇ ਵਿੱਚ ਅਗਰ ਹਾਰਟ ਰੇਟ ਹੈ, ਮੇਨਟੇਨ ਕਰਨੀ ਚਾਹੀਦੀ ਹੈ।
ਓਕੇ। ਹੂੰ ਕ੍ਰੋਨਿਕ ਕੋਈ ਡਿਸੀਜ਼ ਹੈ ਜੀ।
ਕਰੋਨਿਕ ਜਿਨ੍ਹਾਂ ਨੂੰ ਪ੍ਰੋਬਲਮ ਹੈ ਹਾਰਟ ਦੀ, ਜਿਨ੍ਹਾਂ ਨੂੰ ਹਾਰਟ ਫੇਲੀਅਰ ਹੈ ਜਾਂ ਹਾਰਟ ਦੇ ਵਿੱਚ ਐਂਜਾਈਨਾ ਦੀ ਪ੍ਰੋਬਲਮ ਹੈ ਜਾਂ ਹਾਰਟ ਫੇਲੀਅਰ ਹੈ, ਉਹਨਾਂ ਵਿੱਚ ਸਿਕਸਟੀ ਟੂ ਨਾਈਨਟੀ ਐਡੀਕੁਏਟ ਹੈ, ਬੈਸਟ ਹੈ ਮਤਲਬ।
ਹੂੰ ਮਤਲਬ ਅਦਰਵਾਈਜ਼ ਮੰਨ ਕੇ ਚੱਲੀਏ ਅੱਸੀ ਤੋਂ ਸੌ ਦੇ ਵਿੱਚ ਵਿੱਚ
ਅਦਰਵਾਈਜ਼ ਅਸੀਂ ਸੌ ਨੱਬੇ ਤੱਕ, ਮਤਲਬ ਸੌ ਹੋਵੇ ਤਾਂ ਕੋਈ ਪ੍ਰੋਬਲਮ ਨਹੀਂ ਹੈ।
ਮਤਲਬ ਠੀਕ ਹੈ, ਮਤਲਬ ਤੰਦਰੁਸਤ ਹੈ।
ਹਾਂਜੀ, ਸਿਕਸ ਤੰਦਰੁਸਤ ਹੈ ਬੰਦਾ, ਹਾਂਜੀ।
ਚਲੋ ਸਰ, ਹੁਣ ਮੈਂ ਕੁਝ ਪੇਸ਼ੈਂਟਸ ਦੇ ਜਿਹੜੇ ਸਵਾਲ ਨੇ ਉਹ ਪੁੱਛਣਾ ਚਾਹੁੰਦਾ।
ਠੀਕ ਹੈ।
ਕੋਈ ਮੰਨ ਲਓ ਕੋਈ ਪੇਸ਼ੈਂਟ ਇੱਥੇ ਆਉਂਦਾ, ਪਹਿਲਾ ਸਵਾਲ ਤਾਂ ਇਹ ਹੁੰਦਾ ਕਿ ਮੈਂ Dr atil Chopra ਜੀ ਕੋ ਆਉਣਾ, ਸਾਡੇ ਰਾਹੋਂ ਦੇ ਹੀ ਆ, ਭਰੋਸਾ ਕਰਕੇ ਆਉਣਾ, ਕਿ ਅਤਿਲ ਜੀ ਜਿਹੜਾ ਇਲਾਜ ਆ, ਜਿਹੜੇ ਪੂਰੇ ਲੱਛਣ ਆ, ਕਾਰਨ ਆ, ਉਹ ਸਾਰੇ ਪਤਾ ਲੱਗ ਜਾਣਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਸਰ। ਹਾਂਜੀ।
ਮੈਂ ਇੱਥੇ ਆਉਂਗਾ, ਮੇਰੇ ਜ਼ਿਆਦਾ ਟੈਸਟ ਤਾਂ ਨਹੀਂ ਕਰਾਏ ਜਾਣਗੇ? ਕਿ ਸੌ ਪਰਸੈਂਟ ਐਕੂਰੇਸੀ ਆਏਗੀ ਤੁਹਾਡੇ ਟੈਸਟਾਂ ਦੀ?
ਦੇਖੋ, ਮੈਂ ਤਾਂ ਪੇਸ਼ੈਂਟਸ ਨੂੰ ਇਹ ਤੁਹਾਡੇ ਚੈਨਲ ਥਰੂ ਇਹੀ ਦੱਸਣਾ ਚਾਹੂੰਗਾ ਕਿ ਡੈਫੀਨੇਟਲੀ ਤੁਸੀਂ ਜਦੋਂ ਵੀ ਤੁਹਾਨੂੰ ਅਗਰ ਪ੍ਰੋਬਲਮ ਲੱਗੇ, ਤੁਸੀਂ ਡਾਇਰੈਕਟਲੀ ਆ ਕੇ ਮਿਲੋ ਸਾਨੂੰ, ਪਹਿਲਾਂ ਮਿਲੋ।
ਹੂੰ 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 ਹੂੰ
ਉਸ ਤੋਂ ਬਾਅਦ ਜਿਹੜੇ ਟੈਸਟਾਂ ਦੀ ਲੋ- ਜ਼ਰੂਰਤ ਹੈ, ਹੈ ਨਾ, ਅਸੀਂ ਉਹ ਟੈਸਟ ਤੁਹਾਨੂੰ ਐਡਵਾਈਸ ਕਰਾਂਗੇ ਜਿਨ੍ਹਾਂ ਦੀ ਜ਼ਰੂਰਤ ਹੈ, ਠੀਕ ਹੈ।
ਹੂੰ
ਹਰ ਟੈਸਟ ਵੀ ਹਰ ਪੇਸ਼ੈਂਟ ਦੇ ਵਿੱਚ ਕਰਵਾਉਣ ਦੀ ਜ਼ਰੂਰਤ ਨਹੀਂ ਹੁੰਦੀ, ਠੀਕ ਹੈ।
ਹੂੰ
ਤੁਹਾਡੀ ਏਜ ਦੇ ਅਕੋਰਡਿੰਗ, ਤੁਹਾਡੇ ਰਿਸਕ ਫੈਕਟਰਸ ਦੇ ਅਕੋਰਡਿੰਗ ਤੁਹਾਡੇ ਟੈਸਟ ਕੀਤੇ ਜਾਂਦੇ ਆ ਅਤੇ ਟੈਸਟ ਦੀ ਸਾਡੀ ਲੈਬ ਜਿਹੜੀ ਹੈ ਉਹ ਬਹੁਤ ਅੱਛੀ ਹੈ, ਲੈਬ ਕਹਿ ਲਓ, ਸਾਡੀ ਈਕੋ ਮਸ਼ੀਨ ਹੈ।
ਹੂੰ ਮੰਨ ਲਓ ਹੁਣ ਕੋਈ ਵੀਡੀਓ ਦੇਖ ਕੇ ਆ ਗਿਆ ਕਿ ਅਤਿਲ ਜੀ ਸਾਡੇ ਰਾਹੋਂ ਦੇ ਆ, ਜਾਂ ਕੋਈ ਨਵੇਂ ਸ਼ਹਿਰ ਤੋਂ ਹੈਗਾ ਕਿ ਰਾਹੋਂ ਵਾਲੇ ਬੰਦੇ ਬਹੁਤ ਚੰਗੇ ਹੁੰਦੇ ਆ, ਚੋਪੜੇ ਤਾਂ ਵੈਸੇ ਹੀ ਬੜੇ ਚੰਗੇ ਆ, ਕਿ ਚੱਲਦੇ ਆ ਵੀ ਅਤਿਲ ਜੀ ਮੈਂ ਟੈਸਟ ਬਾਹਰੋਂ ਕਰਾਏ ਸੀ, ਉਹ ਵੀ ਦੇਖ ਲਓਗੇ ਕਿ ਤੁਸੀਂ ਕਹੋਗੇ ਨਾ ਭਾਈ ਪਹਿਲਾਂ ਜਾ ਕੇ ਟੈਸਟ ਕਰਾ ਕੇ ਆਓ, ਕਿ ਸਾਰੇ ਬਲੱਡ ਟੈਸਟ ਕਰਾ ਲਓ?
ਹਾਂਜੀ ਹਾਂਜੀ। ਅੱਛਾ, ਠੀਕ। ਹਾਂਜੀ ਹਾਂਜੀ। ਨਹੀਂ ਨਹੀਂ, ਅਸੀਂ ਨਹੀਂ, ਜੇ ਕੋਈ ਬਾਹਰੋਂ ਵੀ ਕਰਾ ਕੇ ਆਉਂਦਾ ਲੈਬ, ਅਸੀਂ ਹਜੇ ਵੀ ਸਾਡੀ ਇਹੀ ਜਿਹੜੀ ਉਹ ਆ ਮਤਲਬ ਸਾਡੀ ਪ੍ਰਾਇਰਟੀ ਹੈ ਕਿ ਕੋਈ ਬਾਹਰੋਂ ਕਰਾ ਕੇ ਆ ਰਿਹਾ ਤਾਂ ਅਸੀਂ ਉਹ ਟੈਸਟ ਨੂੰ ਪਹਿਲਾਂ ਦੇਖਦੇ ਹਾਂ, ਠੀਕ ਹੈ।
ਹੂੰ ਸੋਚ ਹੈ ਜੀ। ਹੂੰ
ਅਗਰ ਕੋਈ ਟੈਸਟ ਮਿਸਿੰਗ ਆ ਉਹਦੇ ਵਿੱਚੋਂ, ਉਹ ਟੈਸਟ ਕਰਾ ਲੈਂਦੇ ਹਾਂ ਜੋ ਪੇਸ਼ੈਂਟ ਨੂੰ ਲੱਗ ਰਿਹਾ ਅਤੇ ਜੋ ਟੈਸਟ ਅਸੀਂ ਉਸ ਤੋਂ ਬਾਅਦ ਕੋਈ ਈ ਸੀ ਜੀ ਕੋ ਕਰਵਾਉਣਾ ਹੋਵੇ ਜੋ ਬਾਹਰ ਨਹੀਂ ਹੋਇਆ ਉਹਦਾ, ਤਾਂ ਉਹ ਕਰਵਾ ਲੈਂਦੇ ਹਾਂ।
ਹੂੰ ਮਤਲਬ ਜਿਹੜਾ ਜ਼ਰੂਰੀ ਲੱਗਦਾ।
ਕੋਈ ਜ਼ਰੂਰੀ ਨਹੀਂ ਹੈ, ਜਿਹੜਾ ਜ਼ਰੂਰੀ ਲੱਗਦਾ ਉਹਨਾਂ ਵਿੱਚੋਂ ਕੋਈ ਬਾਹਰੋਂ ਨਹੀਂ ਹੋਇਆ ਅਤੇ ਉਹ ਆਪਾਂ ਕੋਈ ਬਾਕੀ ਕੋਈ ਲੱਗਦਾ ਸਾਨੂੰ ਸੋਚ ਕੇ ਕਿ ਇਹ ਟੈਸਟ ਹੋ ਸਕਦਾ ਇਹ ਇਹਦੇ ਅਕੋਰਡਿੰਗਲੀ ਇਹਦੇ ਸਿੰਪਟਮਸ ਦਾ ਨਹੀਂ ਮੈਚ ਕਰ ਰਿਹਾ, ਤਾਂ ਉਹ ਟੈਸਟ ਕਈ ਵਾਰ ਰਿਪੀਟ ਕਰਾ ਲਈਦਾ।
ਹੂੰ ਜੀ।
ਅਦਰਵਾਈਜ਼ ਸਾਰੇ ਟੈਸਟ ਕੋਈ ਬਾਹਰੋਂ ਕਰਾ ਕੇ ਆਏ ਤਾਂ ਉਹ ਦੁਬਾਰਾ ਰਿਪੀਟ ਨਹੀਂ ਕਰਾਈਦਾ।
ਇੱਕ ਹੋਰ ਬੜਾ ਡਰ ਰਹਿੰਦਾ ਸਾਡੇ ਬਜ਼ੁਰਗਾਂ ਨੂੰ, ਖਾਸ ਕਰਕੇ ਬੀਬੀਆਂ ਨੂੰ, ਕਿ ਮੈਂ ਭਾਈ ਮੂੰਹ 'ਚ ਕੈਮਰਾ ਨਹੀਂ ਪਾਉਣਾ, ਡਾਕਟਰਾਂ ਕੋਲ ਚਲੇ ਜਾਓ, ਇਹ ਕਹਿੰਦੇ ਕਿ ਬੀਬੀ ਉੱਦਾਂ ਪਤਾ ਨਹੀਂ ਲੱਗਦਾ ਪਿਆ, ਤੇਰੇ ਮੂੰਹ 'ਚ ਕੈਮਰਾ ਪਾਉਣਾ ਪੈਣਾ।
ਓਕੇ
ਉਹ ਕਹਿੰਦੇ ਕੈਮਰਾ ਨਹੀਂ ਪਾਉਣਾ।
ਓਕੇ ਉਹ ਕੈਮਰਾ ਜਿਹੜਾ ਪਾਉਂਦੇ ਹੋ, ਐਂਡੋਸਕੋਪੀ ਦੀ ਗੱਲ ਕਰ ਰਹੇ ਆ ਸ਼ਾਇਦ ਤੁਸੀਂ।
ਜੀ
ਐਂਡੋਸਕੋਪੀ ਦੇਖੋ, ਕਈ ਵਾਰੀ ਸਾਨੂੰ ਜਦੋਂ ਹੀਮੋਗਲੋਬਿਨ ਘੱਟ ਘੱਟ ਰਿਹਾ ਹੋਵੇ ਕਿਸੇ ਕਿਸੇ ਦਾ ਅਤੇ ਟੈਸਟਾਂ ਦੇ ਵਿੱਚ ਉਹ ਪ੍ਰੋਬਲਮ ਉਸ ਉਸ ਤਰੀਕੇ ਦੀ ਆ ਰਹੀ ਹੋਵੇ, ਆਇਰਨ ਦੀ ਕਮੀ ਜਾਂ ਵਿਟਾਮਿਨ ਬੀ ਟਵੈਲਵ ਦੀ ਕਮੀ ਆ ਰਹੀ ਹੋਵੇ, ਅਤੇ ਉਹ ਦੇਖਣ ਲਈ ਕਿ ਕਿਆ ਕਾਰਨ ਹੈ, ਜਿਹੜੀ ਆਇਰਨ ਦੀ ਕਮੀ ਕਿਉਂ ਹੋ ਰਹੀ ਆ, ਜਾਂ ਕੋਈ ਕਿਸੇ ਨੂੰ ਲੈਟਰਨ ਦੇ ਥਰੂ ਜਾਂ ਬਲੱਡ ਆ ਰਿਹਾ ਹੋਵੇ, ਹੈ ਨਾ, ਅਤੇ ਉਹ ਅਲਸਰ ਹੈ ਜਾਂ ਕਿੰਨਾ ਕਿਸ ਤਰੀਕੇ ਦਾ ਅਲਸਰ ਹੈ, ਐਕਟਿਵ ਅਲਸਰ ਹੈ, ਤਾਂ ਉਹ ਡੈਫੀਨੇਟਲੀ ਸਾਨੂੰ ਦੇਖਣ ਲਈ ਕੈਮਰਾ ਪਾਉਣਾ ਪੈਂਦਾ ਹੈ ਅਤੇ ਉਹ ਟੈਸਟ ਬਹੁਤ ਜ਼ਰੂਰੀ ਹੁੰਦਾ ਉਸ ਚੀਜ਼ ਲਈ।
ਜੀ ਜੀ ਹੂੰ ਹੂੰ ਮੇਜਰ ਸਿੰਪਟਮਸ ਜਿਹੜੇ ਆ, ਮਤਲਬ ਜਦੋਂ ਮੇਜਰ ਪ੍ਰੋਬਲਮ ਹੋਣ ਉਦੋਂ ਉਦੋਂ ਹੀ ਕਰਦੇ, ਅਦਰਵਾਈਜ਼ ਨਹੀਂ ਕਰਦੇ।
ਪ੍ਰੋਬਲਮ ਆਵੇ ਤਾਂ ਡੈਫੀਨੇਟਲੀ ਉਹ ਟੈਸਟ ਜ਼ਰੂਰੀ ਹੈ, ਹਾਂਜੀ, ਅਦਰਵਾਈਜ਼ ਨਹੀਂ ਕਰਦੇ।
ਜੇ ਤੁਸੀਂ ਬਿਲਕੁਲ ਠੀਕ ਠਾਕ ਹੋ, ਤੰਦਰੁਸਤ ਹੋ, ਤੁਹਾਨੂੰ ਲੱਗਦਾ ਕਿ ਯਾਰ ਥਕਾਵਟ ਜੀ ਹੋ ਰਹੀ ਹੈ, ਬਿਨਾਂ ਵਜ੍ਹਾ ਥਕਾਵਟ ਹੋ ਰਹੀ ਹੈ, ਹਲੇ ਸਿੰਪਟਮ ਸ਼ੁਰੂ ਹੋਏ ਆ, ਤਾਂ ਤੁਸੀਂ ਆ ਕੇ ਮਿਲੋ, ਤੁਹਾਡਾ ਬਿਨਾਂ ਕੈਮਰਾ ਪਾਏ ਇਲਾਜ ਕੀਤਾ ਜਾਊਗਾ।
ਹੂੰ
ਔਰ ਡਾਕਟਰ ਸਾਹਿਬ ਨੇ ਦੱਸਿਆ, ਉਹ ਕਹਿੰਦੇ ਕਿ ਜੇ ਤੁਸੀਂ ਬਾਹਰੋਂ ਵੀ ਟੈਸਟ ਕਰਾ ਕੇ ਆ ਗਏ ਤਾਂ ਕੋਈ ਗੱਲ ਨਹੀਂ, ਪਰ ਹਾਂ ਦਵਾਈ ਖਾਣ ਤੋਂ ਬਾਅਦ ਹੋ ਸਕਦਾ ਦਸ ਦਿਨ ਬਾਅਦ, ਪੰਦਰਾਂ ਦਿਨ ਬਾਅਦ ਤੁਹਾਡੇ ਦੁਬਾਰਾ ਤੇ ਟੈਸਟ ਕਰਾਏ ਜਾਣ, ਇਹ ਚੈੱਕ ਕਰ ਲੈ ਕਿ ਦਵਾਈ ਕਿੰਨਾ ਕੁ ਅਸਰ ਕਰ ਰਹੀ ਹੈ।
ਡੈਫੀਨੇਟਲੀ। ਹਾਂਜੀ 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 ਇੰਨੀ ਠੀਕ ਹੈ ਸਰ, ਕੋਈ ਨਹੀਂ ਸਰ।
ਅੱਛਾ ਸਰ, ਇੱਕ ਸਵਾਲ ਪੇਸ਼ੈਂਟਸ ਦਾ ਹੋਰ ਬੜਾ ਰਹਿੰਦਾ, ਸੌਰੀ ਮੈਂ ਤੁਹਾਨੂੰ ਟੋਕ ਦਿੱਤਾ। ਉਹਨਾਂ ਦਾ ਸਵਾਲ ਇਹ ਹੁੰਦਾ ਕਿ ਮੈਂ ਅਤੁਲ ਜੀ ਕੋਲ ਜਾ ਰਿਹਾ, ਦਿਲ ਦੇ ਰੋਗਾਂ ਦੇ ਮਾਹਿਰ ਡਾਕਟਰ ਨੇ, livasa ਇੱਕ ਵਧੀਆ ਬ੍ਰਾਂਡ ਹੈ, ਮੈਂ ਜਾ ਰਿਹਾ, ਕੀ ਮੇਰੀ ਜਿਹੜੀ ਬਿਮਾਰੀ ਹੈ ਉਹ ਕੰਪਲੀਟਲੀ ਕਿਉਰ ਹੋਵੇਗੀ?
ਹਾਂਜੀ ਹਾਂਜੀ। ਦੇਖੋ, ਦਿਲ ਦੇ ਦਿਲ ਦੀ ਸਾਰੇ ਬਿਮਾਰੀਆਂ ਅਸੀਂ ਇੱਥੇ ਕਿਉਰ ਕਰਦੇ ਹਾਂ, ਸਟਾਰਟਿੰਗ ਫਰੋਮ ਮਤਲਬ ਬੱਚਿਆਂ ਤੋਂ ਲੈ ਕੇ ਬੁੱਢਿਆਂ ਤੱਕ, ਜੋ ਵੀ ਕੋਈ ਪ੍ਰੋਬਲਮ ਹੈ ਹਾਰਟ ਦੀ, ਹੈ ਨਾ, ਕੋਈ ਕੰਜਨਾਈਟਲ ਹਾਰਟ ਡਿਜ਼ੀਜ਼ ਹੈ, ਕੋਈ ਹਾਰਟ ਦੇ ਵੈਲਵਸ ਦੀ ਪ੍ਰੋਬਲਮ ਹੈ ਜਾਂ ਹਾਰਟ ਦੀ ਨਸਾਂ ਦੀ ਪ੍ਰੋਬਲਮ ਹੈ, ਸਾਰੀਆਂ ਸਾਰਾ ਟਰੀਟਮੈਂਟ ਇੱਥੇ ਹੁੰਦਾ, ਕੰਪਲੀਟ ਟਰੀਟਮੈਂਟ ਇੱਥੇ ਹੁੰਦਾ, ਠੀਕ ਹੈ।
ਹੂੰ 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 ਜੀ ਹੂੰ ਸਟ੍ਰੈਸ ਟੈਸਟ ਹੁੰਦਾ ਜੀ ਇੱਥੇ?
ਅਤੇ ਸਟ੍ਰੈਸ ਟੈਸਟ ਇੱਥੇ ਹੁੰਦਾ।
ਉਹ ਕਿਸ ਤਰੀਕੇ ਕਰਦੇ ਹੋ ਜੀ?
ਸਟ੍ਰੈਸ ਟੈਸਟ ਅਸੀਂ ਦੋ ਤਰੀਕੇ ਨਾਲ ਕਰਦੇ ਹਾਂ, ਸਟ੍ਰੈਸ ਈਕੋ ਵੀ ਕਰਦੇ ਹਾਂ, ਸਟ੍ਰੈਸ ਟੀ ਐਮ ਟੀ ਕਰਦੇ ਹਾਂ। ਜਿਹੜੇ ਸਟ੍ਰੈਸ ਈ ਸੀ ਜੀ ਹੁੰਦੀ ਹੈ, ਉਹਨੂੰ ਟੀ ਐਮ ਟੀ ਕਹਿੰਦੇ ਆ, ਠੀਕ ਹੈ।
ਹੂੰ
ਅਤੇ ਟੀ ਐਮ ਟੀ ਵੀ ਇੱਥੇ ਹੁੰਦੀ ਹੈ, ਸਟ੍ਰੈਸ ਈਕੋ ਵੀ ਹੁੰਦੀ ਹੈ, ਠੀਕ ਹੈ।
ਹੂੰ ਸਰ ਜੀ ਸਰ, ਕਈ ਵੇਲੇ ਇੱਦਾਂ ਹੁੰਦਾ ਕਿ ਪੇਸ਼ ਮਤਲਬ ਸਿਚੁਏਸ਼ਨ ਕਈ ਵੇਲੇ ਇੱਦਾਂ ਦੀ ਆ ਜਾਂਦੀ ਹੈ ਕਿ ਈ ਸੀ ਜੀ ਵੀ ਠੀਕ ਹੈ, ਇਕੋ ਵੀ ਠੀਕ ਹੈ, ਲੇਕਿਨ ਉਸ ਤੋਂ ਬਾਅਦ ਵੀ ਪੇਸ਼ੈਂਟ ਜਿਹੜਾ ਆ ਉਹ ਥਕਾਵਟ ਮਹਿਸੂਸ ਕਰਦਾ, ਡਿਸਕੰਫਰਟ ਮਹਿਸੂਸ ਕਰਦਾ, ਜਿਵੇਂ ਤੁਸੀਂ ਕਿਹਾ ਕੱਚੀਆਂ ਤਰੇਲੀਆਂ ਆਉਂਦੀਆਂ, ਫਿਰ ਉਦੋਂ ਮਤਲਬ ਰਸ਼ ਕਰਨਾ ਚਾਹੀਦਾ ਹਸਪੀਟਲ ਜਾਣ ਨੂੰ?
ਡੋਬਿਊਟਾਮੀਨ ਸਟ੍ਰੈਸ ਈਕੋ ਹੁੰਦੀ ਹੈ ਸਾਡੇ ਇੱਥੇ। ਹਾਂਜੀ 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 ਹਾਂਜੀ। ਦੇਖੋ, ਅਗਰ ਈ ਸੀ ਜੀ ਵੀ ਠੀਕ ਹੈ, ਈਕੋ ਵੀ ਠੀਕ ਹੈ, ਤਾਂ ਕੋਈ ਐਮਰਜੈਂਸੀ ਨਹੀਂ ਹੁੰਦੀ ਉਸ ਕੇਸ ਦੇ ਵਿੱਚ, ਠੀਕ ਹੈ।
ਓਕੇ।
ਅਤੇ ਤੁਹਾਡਾ ਇੱਕ ਟਰੋਪੋਨਿਨ ਦਾ ਟੈਸਟ ਆਪਾਂ ਕਰਕੇ ਦੇਖਦੇ ਹਾਂ ਕਈ ਵਾਰੀ, ਟਰੋਪੋਨਿਨ ਦਾ ਮਤਲਬ ਛੋਟਾ ਜਿਹਾ ਟੈਸਟ ਹੁੰਦਾ ਬਲੱਡ ਦਾ, ਕਿ ਕੋਈ heart attack, ਦੇਖੋ ਅਗਰ ਈ ਸੀ ਜੀ ਇਕੋ ਠੀਕ ਹੈ ਤਾਂ ਮੇਜਰ heart attack ਤਾਂ ਨਹੀਂ ਹੁੰਦਾ, ਬਟ ਤੁਹਾਨੂੰ ਮਾਈਨਰ heart attack ਦੇਖਣ ਲਈ ਕਿਸੇ ਦਾ ਉਹ ਟਰੋਪੋਨਿਨ ਟੈਸਟ ਕਰਵਾਉਣਾ ਪੈ ਸਕਦਾ।
ਹੂੰ ਹੂੰ
ਅਗਰ ਉਹ ਵੀ ਨੈਗੇਟਿਵ ਹੈ ਤਾਂ ਆਪਾਂ ਕਈ ਵਾਰੀ ਅਗਰ ਸਟਿਲ ਸਿੰਪਟਮਸ ਪਰਸਿਸਟ ਕਰਦੇ ਕਿਸੇ ਦੇ ਵਿੱਚ, ਤਾਂ ਟੀ ਐਮ ਟੀ ਦਾ ਟੈਸਟ ਕਰਕੇ ਦੇਖੀਦਾ।
ਕਈ ਵੇਲੇ ਬਜ਼ੁਰਗ ਕਹਿੰਦੇ ਮੈਂ ਨਹੀਂ ਭਾਈ ਬਚਦਾ, ਮੈਨੂੰ ਲੈ ਚਲੋ, ਬੁਲਾ ਲਓ ਮੇਰੀ ਭੈਣ ਨੂੰ, ਬੁਲਾ ਬੁਲਾ ਲਓ ਮੇਰੀ ਚਾਚੀ ਨੂੰ, ਤਾਈ ਨੂੰ। ਉਹ ਫਿਰ ਐਂਜ਼ਾਈਟੀ ਹੁੰਦੀ ਹੈ ਜੀ।
ਕਈ ਵਾਰ ਐਂਗਜ਼ਾਇਟੀ ਵੀ ਹੁੰਦੀ, ਕਈ ਪੇਸ਼ੈਂਟਸ ਦੇ ਵਿੱਚ ਉਹ ਐਂਗਜ਼ਾਇਟੀ ਹੁੰਦੀ ਹੈ, ਉਹਦਾ ਵੀ ਟਰੀਟਮੈਂਟ ਮਤਲਬ ਬਹੁਤ ਈਜ਼ੀਲੀ ਆਪਾਂ ਕੀਤਾ ਹੈ।
ਮਤਲਬ ਤੁਸੀਂ ਦੱਸ ਦਿੰਦੇ ਮੋਟਾ ਮੋਟਾ ਪੇ ਸਮਝ ਲਏ, ਬੇਸਿਕਲੀ ਸਰ ਦੱਸ ਦਿੰਦੇ ਆ ਕਿ ਤੁਹਾਨੂੰ ਬਿਮਾਰੀ ਹੈ ਕੀ, ਡਾਇਗਨੋਸਿਸ ਪ੍ਰੋਪਰ ਹੋ।
ਹਾਂਜੀ ਹਾਂ। ਡਾਇਗਨੋਸਿਸ ਪ੍ਰੋਪਰ ਇੱਥੇ ਕਰਨ ਲਈ ਸਾਰੀ ਸੁਵਿਧਾ ਹੈਗੀ ਸਾਡੇ ਕੋਲ, ਸਾਰੇ ਟੈਸਟ ਹੈਗੇ ਆ, ਔਰ ਅਗਰ
ਬਿਨਾਂ ਵਜ੍ਹਾ ਜਿਹਨੂੰ ਥਕਾਵਟ ਹੁੰਦੀ ਸਰ ਨੌਜਵਾਨਾਂ 'ਚ, ਬਿਨਾਂ ਵਜ੍ਹਾ ਆਪਾਂ ਗੱਲ ਕਰੀਏ ਜੀ?
ਬਿਨਾਂ ਵਜ੍ਹਾ ਥਕਾਵਟ ਹੋਣ ਦਾ ਕਾਰਨ ਦੇਖੋ, ਇੱਕ ਤਾਂ ਬਹੁਤ ਕਾਮਨਲੀ ਸਟ੍ਰੈਸ ਹੈ, ਠੀਕ ਹੈ।
ਜੀ।
ਸਟ੍ਰੈਸ ਤੋਂ ਇਲਾਵਾ ਕਈਆਂ ਨੂੰ ਮਤਲਬ ਜਿਨ੍ਹਾਂ ਦੇ ਟੈਸਟ ਨਹੀਂ ਹੋਏ, ਉਹਨਾਂ ਨੂੰ ਕਈ ਵਾਰੀ ਹੀਮੋਗਲੋਬਿਨ ਦੀ ਕਮੀ ਕਰਕੇ ਇਹ ਚੀਜ਼ ਹੋ ਸਕਦੀ ਹੈ।
ਤੇ ਜੇ ਵੱਡੀ ਏਜ, ਜਿਵੇਂ ਤੁਸੀਂ ਦੱਸਿਆ ਕਿ ਕਿਸੇ ਨੂੰ ਸ਼ੂਗਰ ਦੀ ਬਿਮਾਰੀ ਹੈ ਜਾਂ ਬੀਪੀ ਦੀ ਹੈ, ਫਿਰ ਡਾਕਟਰ ਨੂੰ ਕੰਸਲਟ ਕਰ ਲਓ।
ਕੰਸਲਟ ਕਰਨਾ ਚਾਹੀਦਾ, ਹਾਂਜੀ।
ਜੀ ਸਰ, ਦੋ ਕੁ ਲਾਈਟ ਮੂਡ ਦੇ ਸਵਾਲ ਲੈ ਲਵਾਂ ਜੀ ਮੈਂ? ਤੁਸੀਂ ਦਿਲ ਦੇ ਰੋਗਾਂ ਦੇ ਮਾਹਰ ਹੋ।
ਹਾਂਜੀ ਸਰ।
ਮੇਰੇ ਗੁਆਂਢ ਵਿੱਚ ਇੱਕ ਬੰਦਾ ਰਹਿੰਦਾ, ਉਹਦਾ ਨਾਂ ਖਬਰੀ ਹੈ। ਉਹ ਕਹਿੰਦਾ ਜਦ ਵੀ ਮੈਂ ਜਿਹਨਾਂ ਤੋਂ ਵਿਆਜ ਦੇ ਪੈਸੇ ਫੜੇ ਆ, ਉਹ ਜਦ ਵੀ ਮੇਰੇ ਮੂਹਰੇ ਆ ਜਾਂਦੇ, ਮੇਰਾ ਚਿੱਤ ਘਾਊਂ ਮਾਊਂ ਕਰਨ ਲੱਗ ਪੈਂਦਾ, ਮੇਰਾ ਬੀਪੀ ਵੱਧ ਜਾਂਦਾ। ਉਹਦਾ ਵੀ ਇਲਾਜ ਕਰ ਦਿੰਦੇ?
ਦੇਖੋ, ਉਹ ਉਹ ਐਂਗਜ਼ਾਇਟੀ ਕਰਕੇ ਹੈ, ਉਹਦਾ ਵੀ ਇਲਾਜ।
ਹੂੰ ਪੈਸੇ ਮੋੜਨੇ ਨਾ ਪੈਣ।
ਹਾਂ, ਉਹ ਦੇਖੋ, ਉਹ ਇਹ ਸਾਰਿਆਂ ਦੇ ਨਾਲ ਹੀ ਹੈ, ਐਂਗਜ਼ਾਇਟੀ ਦੇ ਵਿੱਚ ਜਾਂ ਆਪਣੀ ਧੜਕਣ ਤੇਜ਼ ਹੁੰਦੀ ਆ, ਬੀ ਪੀ ਵੱਧਦਾ ਆ, ਅਤੇ ਇਹ ਚੀਜ਼ ਤਾਂ ਨੋਰਮਲ ਚੀਜ਼ ਹੈ।
ਇੱਕ ਪੇਸ਼ੈਂਟ ਕਹਿੰਦੇ ਹੋਰ ਧੜਕਣ ਤੇਜ਼ ਹੋ ਜਾਂਦੀ ਹੈ ਜੀ, ਕਹਿੰਦੇ ਜਦੋਂ livasa ਜਾਂਦੇ ਆ ਡਰ ਬਣਿਆ ਰਹਿੰਦਾ ਕਿਤੇ ਬਿੱਲ ਨਾ ਜ਼ਿਆਦਾ ਆ ਜਾਵੇ।
ਹਾਂ,
ਬਿੱਲ ਜ਼ਿਆਦਾ ਤਾਂ ਨਹੀਂ ਆਉਂਦਾ ਜੀ ਸਾਰਿਆਂ ਦਾ?
ਦੇਖੋ, ਕੋਸ਼ਿਸ਼ ਸਾਡੀ ਇਹੀ ਹੁੰਦੀ ਹੈ ਕਿ ਬਿੱਲ ਘੱਟ ਤੋਂ ਘੱਟ ਪੇਸ਼ੈਂਟ ਦਾ ਅਸੀਂ ਮਤਲਬ ਹੋਵੇ, ਐਕਿ ਆਪਾਂ ਮਤਲਬ ਉਸ ਚੀਜ਼ ਨੂੰ ਉਹੀ ਟਾਰਗੇਟਿਡ ਮਤਲਬ ਟੈਸਟ ਕਰਵਾਈ ਦੇ ਇਸ ਕਰਕੇ, ਤਾਂ ਕਿ ਪੇਸ਼ੈਂਟ ਦਾ ਬਿੱਲ ਉਸ ਹਿਸਾਬ ਨਾਲ ਇਨਕਰੀਜ਼ ਨਾ ਹੋਵੇ।
ਹੂੰ ਐਕੂਰੇਸੀ ਜ਼ਿਆਦਾ। ਹੂੰ ਇੱਕ ਇਨਸਾਨੀਅਤ ਦਾ ਪੁਰਜਾ ਰੱਖ ਕੇ।
ਹਾਂਜੀ ਹਾਂਜੀ ਬਿਲਕੁਲ ਸਰ, ਹਾਂਜੀ।
ਜੀ ਜੀ। ਅੱਛਾ ਸਰ, ਇੱਕ ਤਾਂ ਗੁਰਪ੍ਰੀਤ ਘੁੱਗੀ ਉਹਨਾਂ ਨੇ ਬੜੀ ਇੰਟਰਸਟਿੰਗ ਗੱਲ ਕਹੀ, ਉਹ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣੀ ਹੋਈ। ਉਹ ਕਹਿੰਦੇ ਕਿ ਲੇਡੀਜ਼ ਨੂੰ heart attack ਘੱਟ ਆਉਂਦੇ ਆ ਮਰਦਾਂ ਦੇ ਕੰਪੇਅਰ ਕਰੀਏ ਤਾਂ, ਉਹਦਾ ਕਾਰਨ ਇਹ ਹੈ ਕਿ ਔਰਤਾਂ ਚੁਗਲੀਆਂ ਕਰਕੇ ਮਨ ਹੌਲਾ ਕਰ ਲੈਂਦੀਆਂ। ਇਹ ਗੱਲ ਕਿੰਨੀ ਕੁ ਸੱਚ ਹੈ?
ਇਹ ਗੱਲ 'ਚ ਸੱਚਾਈ ਅਗਰ ਕਹਿ ਸਕਦੇ ਤਾਂ ਹੈ ਥੋੜ੍ਹੀ, ਲੇਕਿਨ ਉਹਦਾ ਕਾਰਨ ਉਹਦਾ ਕਾਰਨ ਉਹਦਾ ਕਾਰਨ ਡੈਫੀਨੇਟਲੀ ਇਹ ਨਹੀਂ ਹੈ ਕਿ ਹਾਂ ਕਿ ਉਹ ਆਪਣੀ ਦਿਲ ਦੀ ਗੱਲਾਂ ਦੂਸਰਿਆਂ ਨੂੰ ਦੱਸ ਦਿੰਦੇ।
ਵੈਂਟੀ ਵੈਂਟੀਲੇਟ ਹੋ ਜਾਂਦੀਆਂ, ਭੜਾਸ ਕੱਢ ਲੈਂਦੀਆਂ।
ਉਹ ਉਹ ਇੱਕ ਉਹ ਇੱਕ ਛੋਟਾ ਫੈਕਟਰ ਹੈ। ਉਸ ਤੋਂ ਬੜਾ ਫੈਕਟਰ ਇਹ ਹੈ ਕਿ ਜਿਹੜੀਆਂ ਫੀਮੇਲਸ ਹੈ, ਉਹਨਾਂ ਦੇ ਵਿੱਚ ਫਿਫਟੀ ਤੱਕ, ਮੀਨੋਪੌਜ਼ ਤੱਕ ਹਾਰਮੋਨ ਜਿਹੜੇ ਹੁੰਦੇ ਆ, ਈਸਟ੍ਰੋਜਨ ਜਿਹੜਾ ਹਾਰਮੋਨ ਹੈ, ਉਹ ਉਹਨਾਂ ਨੂੰ ਪ੍ਰੋਟੈਕਟ ਕਰਦਾ ਹੈ ਹਾਰਟ ਡਿਜ਼ੀਜ਼ ਤੋਂ, ਠੀਕ ਹੈ।
ਓਕੇ ਓਕੇ, ਤਾਂ ਕੱਲੀਆਂ ਚੁਗਲੀਆਂ ਨਹੀਂ, ਰੱਬ ਵੱਲੋਂ ਵੀ ਬਖਸ਼ਿਸ਼ ਵੀ ਆ।
ਅਤੇ ਵੱਡਾ ਕਾਰਨ ਹਾਂ, ਰੱਬ ਵੱਲੋਂ ਵੀ ਉਹਨਾਂ ਨੂੰ ਇਹ ਚੀਜ਼ ਦੀ ਬਖਸ਼ਿਸ਼ ਹੈ,
ਮਤਲਬ ਬੰਦੇ ਉਸ ਬੰਦੇ ਨੇ ਉਸ ਤੋਂ ਬਾਅਦ ਚੁਗਲੀਆਂ ਸ਼ੁਰੂ ਕਰ ਦਿੱਤੀਆਂ, ਪਰ ਕਹਿੰਦੇ ਫਰਕ ਕੋਈ ਨਹੀਂ ਪਿਆ।
ਕਿਉਂਕਿ ਉਹ ਚੀਜ਼ ਨਹੀਂ ਹੈ ਉਹਨਾਂ ਵਿੱਚ, ਉਹ ਹਾਰਮੋਨਲ ਜਿਹੜੀ ਚੀਜ਼ ਹੈ ਉਹ ਪ੍ਰੋਟੈਕਟ ਕਰਦੀ ਉਹਨਾਂ ਨੂੰ।
ਅੱਛਾ, ਲਾਫਟਰ ਸ਼ੋਜ਼ ਕੰਮ ਕਰਦੇ ਸਰ ਜਾਂ ਪੋਜ਼ਿਟਿਵ ਐਟੀਟਿਊਡ ਕੰਮ ਕਰਦਾ?
ਡੈਫੀਨੇਟਲੀ ਸਰ, ਹੈਲਪ ਕਰਦੀ ਹੈ, ਤੁਹਾਡਾ ਲਾਈਟ ਮੂਡ ਕਰਦੇ ਉਹ, ਤੁਹਾਨੂੰ ਸਟ੍ਰੈਸ ਰਿਲੀਫ ਕਰਦੇ ਆ, ਅਤੇ ਉਹ ਇੱਕ ਤੁਹਾਡੀ ਹਾਰਟ ਡਿਜ਼ੀਜ਼ ਨੂੰ ਡੈਫੀਨੇਟਲੀ ਮਤਲਬ ਪ੍ਰੋਟੈਕਟ ਕਰਦੇ ਤੁਹਾਨੂੰ।
ਪੋਜ਼ਿਟਿਵ ਐਟੀਟਿਊਡ ਜਿਹੜਾ ਹੁੰਦਾ ਕਿ ਮੈਂ ਝੁਕੇਗਾ ਨਹੀਂ ਸਾਲਾ, ਕੋਈ ਬਾਤ ਨਹੀਂ, ਪ੍ਰੋਬਲਮ ਹੈ ਤਾਂ ਮੈਂ ਪਹੁੰਚ ਹੀ ਜਾਊਂਗਾ ਦਿਲ ਜੀ ਕੇ ਬਾਤ, ਮੈਂ ਡਰਨਾ ਨਹੀਂ ਹੈ।
ਹਾਂ, ਸੋ ਜਿਹੜੇ ਨਹੀਂ ਡਰਦੇ ਜਾਂ ਜਿਹੜੇ ਨਹੀਂ ਮਤਲਬ ਸਟ੍ਰੈਸ ਲੈਂਦੇ, ਡੈਫੀਨੇਟਲੀ ਉਹ ਉਹਨਾਂ ਦੇ ਵਿੱਚ ਇਹ ਪ੍ਰੋਟੈਕਟਿਵ ਫੈਕਟਰ ਹੈ ਇੱਕ ਹਾਰਟ ਡਿਜ਼ੀਜ਼ ਲਈ। ਸਟ੍ਰੈਸ ਡੈਫੀਨੇਟਲੀ, ਸਟ੍ਰੈਸ ਇੱਕ ਮੰਨਿਆ ਹੋਇਆ ਇੱਕ ਬਹੁਤ ਇੰਪੋਰਟੈਂਟ ਫੈਕਟਰ ਹੈ ਹਾਰਟ ਡਿਜ਼ੀਜ਼ ਲਈ।
ਜੀ,
ਜੋ ਵੀ ਕੋਈ ਸਟ੍ਰੈਸ ਕਹਿ ਲਓ ਜਾਂ ਉਹਨੂੰ ਤੁਸੀਂ ਮਤਲਬ ਪੋਜ਼ੀਟਿਵ ਐਟੀਟਿਊਡ ਜਿਹੜੇ ਰੱਖਦੇ ਆ, ਉਹ ਹਾਰਟ ਡਿਜ਼ੀਜ਼ ਨੂੰ ਹਲਕਾ ਜਿਹਾ ਉਸ ਚੀਜ਼ ਦੇ ਲਈ ਉਹਨਾਂ ਦੂਸਰਿਆਂ ਤੋਂ ਉੱਪਰ ਹੈ, ਉਹ ਹਾਰਟ ਡਿਜ਼ੀਜ਼ ਘੱਟ ਹੋਏਗੀ ਉਹਨਾਂ ਨੂੰ ਬਿਮਾਰੀ 'ਤੇ।
ਮਤਲਬ ਉਹ ਬਿਮਾਰੀ ਤੇ ਭਾਰੀ ਪੈ ਜਾਂਦੇ ਆ, ਉਹ ਬਿਮਾਰੀ ਤੇ ਭਾਰੀ ਪੈ ਜਾਂਦੇ ਨਾ।
ਹਾਂ ਬਿਲਕੁਲ, ਹਾਂਜੀ, ਬਿਲਕੁਲ, ਹਾਂਜੀ।
ਜੀ ਸਰ, ਲਾਸਟ ਵਿੱਚ ਤੁਸੀਂ ਅਪੀਲ ਕਰਨਾ ਚਾਹੋ ਜਿਹੜੇ ਸਾਡੇ ਪਰਿਵਾਰਕ ਜੀ ਦੇਖ ਰਹੇ ਆ?
ਮੈਂ ਮੈਂ ਤੁਹਾਡੇ ਵਿਊਅਰਸ ਨੂੰ, ਪੀ ਬੀ ਬੱਤੀ ਦੇ ਵਿਊਅਰਸ ਨੂੰ ਮੈਨੂੰ ਮੇਰੇ ਵੱਲੋਂ ਇਹ ਰਾਏ ਹੈ ਕਿ ਅਗਰ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ ਹੈ ਤਾਂ ਤੁਸੀਂ, ਟਾਈਮ ਇੱਕ ਬਹੁਤ ਇੰਪੋਰਟੈਂਟ ਫੈਕਟਰ ਹੈ। ਅਗਰ ਕਿਸੇ ਨੂੰ ਇਹ ਚੀਜ਼ ਪ੍ਰੋਬਲਮ ਹੁੰਦੀ ਹੈ ਤਾਂ ਉਹ ਟਾਈਮ ਸਿਰ ਉਹ ਆ ਕੇ ਕਾਰਡੀਅਕ ਕਾਰਡੀਓਲੋਜਿਸਟ ਨੂੰ ਦਿਖਾਵੇ।
ਹੂੰ
ਅਗਰ ਕਿਸੇ ਨੂੰ ਕੋਈ ਕਾਰਡੀਅਕ ਪ੍ਰੋਬਲਮ ਲੱਗਦੀ ਹੈ, ਕੋਈ ਘਬਰਾਹਟ ਦੀ ਜਾਂ ਛਾਤੀ 'ਚ ਦਰਦ ਦੀ, ਰਾਦਰ then ਕਿ ਉਹ ਕਿਤੇ ਹੋਰ ਜਾਣ, ਹੈ ਨਾ। ਤੁਸੀਂ ਕਾਰਡੀਓਲੋਜਿਸਟ ਨੂੰ ਆ ਕੇ ਮਿਲੋ ਅਤੇ ਆਪਣੀ ਪ੍ਰੋਪਰ ਇਲਾਜ ਕਰਵਾਓ ਉਸ ਚੀਜ਼ ਦਾ। ਟਾਈਮ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ, ਐਜ਼ ਅਰਲੀ ਐਜ਼ ਪੋਸੀਬਲ ਤੁਹਾਨੂੰ ਆਉਣਾ ਚਾਹੀਦਾ। ਤਿੰਨ ਘੰਟੇ, ਚਾਰ ਘੰਟੇ ਦੇ ਵਿੱਚ ਵਿੱਚ ਤੁਸੀਂ ਆ ਕੇ ਅਗਰ ਇਲਾਜ ਕਰਵਾਉਂਦੇ ਆ ਤਾਂ ਉਹ ਤੁਹਾਡੇ ਲਈ, ਤੁਹਾਡੇ ਹਾਰਟ ਦੇ ਮਸਲ ਨੂੰ ਅੱਗੇ ਪ੍ਰੋਬਲਮ ਨਹੀਂ ਵਧੇਗੀ। ਅਗਰ ਤੁਸੀਂ ਲੇਟ ਕਰਦੇ ਆ ਇਸ ਚੀਜ਼ ਨੂੰ ਤਾਂ ਤੁਹਾਡੀ ਉਹ ਪ੍ਰੋਬਲਮ ਤਾਂ ਸੈੱਟ ਫਿਰ ਵੀ ਹੋ ਜਾਂਦੀ, ਲੇਕਿਨ ਉਹ ਉਨੀ ਰਿਕਵਰੀ ਉਹਦੀ ਨਹੀਂ ਹੁੰਦੀ ਇੰਨੀ ਜਲਦੀ।
ਜੀ।
ਤਾਂ ਟਾਈਮ ਇੱਕ ਬਹੁਤ ਇੰਪੋਰਟੈਂਟ ਫੈਕਟਰ ਹੈ, ਐਜ਼ ਅਰਲੀ ਐਜ਼ ਪੋਸੀਬਲ ਤੁਸੀਂ ਤੁਹਾਨੂੰ ਹਸਪੀਟਲ ਆ ਕੇ ਉਹਦਾ ਇਲਾਜ ਕਰਾਉਣਾ ਚਾਹੀਦਾ।
ਜੀ, ਚਲੋ ਸਰ, ਸਮਾਂ ਕੱਢਿਆ, ਬਹੁਤ ਚੰਗਾ ਲੱਗਿਆ, ਬਹੁਤ ਮਿਹਰਬਾਨੀ।
Thank you sir, thank you.
ਤੇ ਜਿਹੜੇ ਦਰਸ਼ਕ ਦੇਖ ਰਹੇ ਨੇ, ਪਰਿਵਾਰਕ ਚੀਜ਼ ਦੇਖ ਰਹੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਦਿਲ ਦੀਆਂ ਬਿਮਾਰੀਆਂ ਨੂੰ ਦਿਲ 'ਚ ਨਾ ਰੱਖੋ।
ਹਾਂਜੀ।
ਤੁਸੀਂ ਇੱਥੇ ਆਉਂਦੇ ਹੋ livasa ਵਿੱਚ, ਅਤਿਲ ਜੀ ਤਾਂ ਇੱਥੇ ਹੈਗੇ ਨੇ ਔਰ ਇਹਨਾਂ ਦੀ ਜਿਹੜੀ ਪੂਰੀ ਟੀਮ ਹੈ ਉਹ ਕਮਿਟਡ ਹੈ, ਐਨਸ਼ੋਰ ਕਰਦੀ ਹੈ ਤੁਹਾਡੀ ਗੁੱਡ ਹੈਲਥ ਦੇ ਲਈ, ਔਰ ਇਹ ਕੋਸ਼ਿਸ਼ ਕਰਦੇ ਨੇ ਕਿ ਤੁਹਾਡਾ ਤਨ ਨਹੀਂ ਮਨ ਵੀ ਜਿਹੜਾ ਆ ਉਹ ਤੰਦਰੁਸਤ ਰਵੇ। ਤੇ ਤੁਹਾਡਾ ਕੱਲਾ ਕੱਲੀ ਹੈਲਥ ਨੂੰ ਠੀਕ ਨਹੀਂ ਕਰਨਾ, ਵੈਲਨੈਸ ਨਹੀਂ ਤੁਹਾਨੂੰ ਕੱਲੀ ਦੇਣੀ, ਨਾਲ ਦੀ ਨਾਲ ਤੁਹਾਡੇ ਮਨ ਦੇ ਅੰਦਰ ਜਿਹੜੀ ਫੀਅਰ ਹੈ ਉਹਨੂੰ ਵੀ ਇਰਾਡੀਕੇਟ ਕਰਨਾ, ਤਾਂ ਜੋ ਤੁਸੀਂ ਬਿਲਕੁਲ ਕੇਅਰ ਫਰੀ ਹੋ ਕੇ ਬੜੇ ਨਜ਼ਾਰੇ ਨਾਲ ਜ਼ਿੰਦਗੀ ਜੀ ਸਕੋ। ਬਹੁਤ ਬਹੁਤ ਸ਼ੁਕਰੀਆ।